Australia ਦੇ ਵੈਦਰ ਦਾ ਕੀ ਹਾਲ ਹੈ? ਠੰਡ ਕਿੰਨੀ ਕੁ ਵਧੀ ਹੋਈ ਹੈ?
ਇੱਧਰਲੇ ਪਾਸੇ ਸਾਰਿਆਂ ਦੇ ਵਿੱਚ 80% Australia ਦੇ ਵਿੱਚ ਡੇਂਜਰਸ ਵਿੰਡਸ ਤੇ ਬਹੁਤ ਸਾਰਾ ਮੀਂਹ, ਹੇਲ, ਠੰਡ ਵੀ ਹੋਊਗੀ ਤੇ ਉਹਦੇ ਵਿੱਚ ਮੀਂਹ ਵੀ ਪਊਗਾ।
ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਨੇੜੇ ਆ ਰਿਹਾ ਹੈ, ਤਾਂ ਥਾਂ ਥਾਂ ਤੇ ਜੇ ਗੱਲ ਕਰੀਏ ਤਾਂ ਸਮਾਗਮਾਂ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਵੀ ਚੱਲ ਰਹੀਆਂ ਨੇ। ਤਾਂ ਇੱਥੇ Australia ਦੇ ਵਿੱਚ ਤਾਂ ਬਹੁਤ ਬਿਜ਼ੀ ਸ਼ਡਿਊਲ ਰਹਿੰਦਾ ਹੋਏਗਾ, ਜਾਂ ਫਿਰ ਇੱਥੇ ਵੀ punjab ਦੀ ਤਰ੍ਹਾਂ ਸਮਾਗਮ ਨੇ ਜਿਹੜੇ ਉਹ ਹਰ ਦਿਨ ਕਰਵਾਏ ਜਾਂਦੇ ਨੇ?
ਕਦੀ ਵੀ ਨਾ ਭੁੱਲਣ ਵਾਲੀਆਂ ਗੱਲਾਂ, ਇਹ ਜਿਹੜਾ ਸ਼ਹੀਦੀ ਦਿਹਾੜਾ ਹੁੰਦੇ ਸਾਰੇ 1 ਜੂਨ ਤੋਂ ਸ਼ੁਰੂ ਹੋ ਕੇ ਤਕਰੀਬਨ ਮੇਰੇ ਸਾਹਮਣੇ ਲਿਸਟ ਆ ਵੀ ਸਾਰਾ ਮਹੀਨਾ ਹੀ Australia ਦੇ ਵਿੱਚ ਗੁਰੂ ਘਰਾਂ 'ਚ ਮਨਾਏ ਜਾਣਗੇ।
ਤੇ ਨਾਲ ਹੀ ਸੁਣਨ ਦੇ ਵਿੱਚ ਇਹ ਵੀ ਆ ਰਿਹਾ ਹੈ ਕਿ ਸ਼੍ਰੀ ਦਰਬਾਰ ਸਾਹਿਬ ਦਾ ਜਿਹੜਾ ਮਾਡਲ ਹੈ ਉਹ ਵੀ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਦਿਖਾਇਆ ਜਾਣਾ ਹੈ।
ਹਾਂਜੀ, ਇਹ ਹੈ ਜੀ ਦੀ ਰੈਪਲੀਕਾ ਅਕਾਲ ਤਖਤ ਸਾਹਿਬ ਦਾ ਮਾਡਲ 8 ਫੁੱਟ ਦਾ, ਬਹੁਤ ਹੀ ਮਿਹਨਤ ਦੇ ਨਾਲ ਇੱਥੋਂ ਦੀਆਂ ਜਨਰੇਸ਼ਨਾਂ ਨੇ ਬਣਾਇਆ ਆ।
ਆਉਣ ਵਾਲੀ 8 ਤੇ 9 ਜੂਨ ਨੂੰ 26ਵਾਂ ਐਨੂਅਲ ਸ਼ਹੀਦੀ ਟੂਰਨਾਮੈਂਟ ਗ੍ਰਿਫਤ ਕਰਵਾਇਆ ਜਾ ਰਿਹਾ ਹੈ। ਇਸ ਬਾਰੇ ਵੀ ਦਰਸ਼ਕ ਨੇ ਜਿਹੜੇ ਉਹਨਾਂ ਨੂੰ ਜਾਣਕਾਰੀ ਜ਼ਰੂਰ ਦਿਓ।
ਹਾਂਜੀ, ਇਹ ਹਰ ਸਾਲ ਹੀ ਹੁੰਦਾ ਜੀ ਸ਼ਹੀਦਾਂ ਦੀ ਯਾਦ ਦੇ ਵਿੱਚ, ਇੱਕ ਤੇ ਛੁੱਟੀ ਹੁੰਦੀ ਤੇ ਲੌਂਗ ਵੀਕਐਂਡ ਆ ਜਾਂਦਾ। ਉਹਦੇ ਵਿੱਚ ਇਹ ਸ਼ਹੀਦੀ ਟੂਰਨਾਮੈਂਟ ਗ੍ਰਿਫਤ ਵਾਲਾ ਸਾਰੇ ਹੀ Australia ਵਾਸੀਆਂ ਨੂੰ, ਖਾਸ ਕਰਕੇ ਨਿਊਜ਼ੀਲੈਂਡ ਤੋਂ ਵੀ ਇੱਥੇ ਟੀਮਾਂ ਆਉਂਦੀਆਂ।
Australia ਦੀ ਜੇ ਗੱਲ ਕੀਤੀ ਜਾਵੇ ਤਾਂ Students ਨੂੰ ਰਹਿਣ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆ ਰਹੀਆਂ ਨੇ, ਬਹੁਤ ਸਾਰੀਆਂ ਖਬਰਾਂ ਆ ਰਹੀਆਂ ਨੇ, ਸੋਸ਼ਲ ਮੀਡੀਆ ਤੇ ਕਈ ਤਸਵੀਰਾਂ ਤੇ ਕਈ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਜਿੱਥੇ ਬੱਚਿਆਂ ਦੀ ਖੱਜਲ ਖੁਆਰੀ ਹੋ ਰਹੀ ਹੈ, ਉਹਨਾਂ ਨੂੰ ਰਹਿਣ ਦੇ ਲਈ ਘਰ ਤੱਕ ਨਹੀਂ ਮਿਲ ਰਹੇ। ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਇਹ ਹੁਣ ਗੌਰਮੈਂਟਾਂ ਨੇ ਵੀ ਦੋਨੇ ਹੀ, ਚਾਹੇ ਆਪੋਜੀਸ਼ਨ ਪਾਰਟੀ ਆ ਜਾਂ ਰੂਲਿੰਗ ਪਾਰਟੀ ਆ, ਆਸਟ੍ਰੇਲੀਅਨ ਲੇਬਰ ਪਾਰਟੀ ਤੇ ਲਿਬਰਲ ਪਾਰਟੀ ਵੀ, ਇਸ ਗੱਲ ਦੇ ਉੱਤੇ ਸਿਆਸਤ ਵੀ ਚੱਲ ਰਹੀ ਆ। ਕਾਫੀ ਸਾਰੇ ਪਹਿਲਾਂ ਸਟੂਡੈਂਟ ਦਾ 7 ਲੱਖ ਦੇ ਕਰੀਬ ਸਟੂਡੈਂਟ ਇੱਥੇ ਪਹੁੰਚ ਚੁੱਕਾ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ Australia ਡਾਇਰੀ। ਇਹ ਉਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ Australia ਦੇ ਚੱਪੇ ਚੱਪੇ ਤੇ, ਜਾਣਕਾਰੀ ਕਰਦੇ ਹਾਂ ਉੱਥੋਂ ਦੀ ਇਕੱਠੀ ਕੀ ਕੀ ਕੁਝ ਚੱਲ ਰਿਹਾ Australia ਦੇ ਵਿੱਚ ਖਾਸ, ਤੇ ਨਾਲੇ ਗੱਲਾਂ ਬਾਤਾਂ ਹੁੰਦੀਆਂ ਨੇ punjab ਤੇ ਭਾਰਤ ਦੇ ਭਖਦੇ ਮਸਲਿਆਂ ਬਾਰੇ। ਤੇ ਭਖਦਾ ਮਸਲਾ punjab ਤੇ ਭਾਰਤ ਦਾ ਅੱਜਕੱਲ੍ਹ Election ਹੀ ਹੈ। Election ਦੇ ਦੌਰਾਨ ਕੀ ਕੁਝ ਖਾਸ ਚੱਲ ਰਿਹਾ ਹੈ, ਇਸ ਬਾਰੇ ਵੀ ਵਿਚਾਰ ਚਰਚਾ ਹੋਵੇਗੀ। ਤੇ ਉਸ ਤੋਂ ਪਹਿਲਾਂ ਗੱਲਬਾਤ ਜਿਹੜੀ ਹੋਵੇਗੀ ਸਾਰੀ Australia ਤੇ ਹੀ ਹੋਵੇਗੀ ਕਿ Australia 'ਚ ਕੀ ਖਾਸ ਚੱਲ ਰਿਹਾ ਹੈ, ਜਾਂ ਫਿਰ ਸਾਡੇ ਜਿਹੜੇ Australia ਦੇ ਵਿੱਚ ਪੰਜਾਬੀ ਰਹਿੰਦੇ ਨੇ, ਕਿੱਥੇ ਕਿੱਥੇ ਸਮਾਗਮ ਕਰਾਏ ਜਾ ਰਹੇ ਨੇ, ਕਿੱਥੇ ਮੇਲੇ ਕਰਵਾਏ ਜਾ ਰਹੇ ਨੇ, ਕਿੱਥੇ ਗੁਰੂ ਘਰਾਂ ਦੇ ਵਿੱਚ ਸਮਾਗਮ ਹੋ ਰਹੇ ਨੇ, ਸਾਰੀਆਂ ਹੀ ਗੱਲਾਂ ਬਾਤਾਂ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣਗੀਆਂ। ਹੁਣ ਅਸੀਂ ਸਵਾਗਤ ਕਰਾਂਗੇ ਇਸ ਪ੍ਰੋਗਰਾਮ ਦਾ ਅਹਿਮ ਹਿੱਸਾ ਕਰਨੈਲ ਸਿੰਘ ਜੀ ਦਾ। ਸਤਿ ਸ਼੍ਰੀ ਅਕਾਲ ਕਰਨੈਲ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਰਨੈਲ ਸਿੰਘ ਜੀ, ਸ਼ੁਰੂਆਤ ਆਪਾਂ ਵੈਦਰ ਤੋਂ ਹੀ ਕਰਦੇ ਹੁੰਦੇ ਹਾਂ ਤੇ ਮੈਂ ਦੱਸਦੀ ਆ ਰਹੀ ਹਾਂ, ਪਿਛਲੇ ਕਈ ਹਫ਼ਤਿਆਂ ਤੋਂ punjab ਦੇ ਹਾਲਾਤ ਬਹੁਤ ਹੀ ਮਾੜੇ ਨੇ, ਭਾਰਤ ਦੇ ਹਾਲਾਤ ਬੜੇ ਮਾੜੇ ਨੇ ਕਿ ਬਹੁਤ ਹੀ ਜ਼ਿਆਦਾ ਗਰਮੀ ਪੈ ਰਹੀ ਹੈ ਤੇ ਅੱਤ ਰਿਕਾਰਡ ਤੋੜ ਜਿਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਘਰਾਂ ਤੋਂ ਬਾਹਰ ਨਿਕਲਣਾ ਬੇਹੱਦ ਮੁਸ਼ਕਿਲ ਹੋ ਰਿਹਾ ਹੈ। ਤਾਂ ਗਰਮੀ ਦੇ ਨਾਲ ਲੋਕਾਂ ਦੀ ਹਾਲਤ ਬਹੁਤ ਖਰਾਬ ਹੋ ਗਈ ਹੈ, ਹਸਪਤਾਲ ਮਰੀਜ਼ਾਂ ਦੇ ਨਾਲ ਭਰੇ ਪਏ ਨੇ। ਸਭ ਨੂੰ ਬੇਨਤੀ ਹੈ ਕਿ ਆਪਣੇ ਪੱਧਰ ਤੇ ਆਪਣਾ ਧਿਆਨ ਰੱਖੋ, ਪਾਣੀ ਵਗੈਰਾ ਪੀਂਦੇ ਰਹੋ, ਤਾਂ ਜੋ ਵੀ ਪੋਸੀਬਲ ਹੋ ਸਕੇ ਤਾਂ ਉਹਨਾਂ ਦਾ ਆਪਣਾ ਧਿਆਨ ਰੱਖੋ। ਜੇਕਰ ਤੁਹਾਨੂੰ ਕੋਈ ਕੰਮ ਨਹੀਂ ਹੈ ਤਾਂ ਘਰਾਂ ਤੋਂ ਬਾਹਰ ਨਾ ਹੀ ਨਿਕਲੋ, ਘਰਾਂ ਦੇ ਵਿੱਚ ਹੀ ਆਪ ਤੇ ਖਾਸ ਕਰਕੇ ਬਜ਼ੁਰਗ, ਉਹਨਾਂ ਨੂੰ ਘਰਾਂ ਦੇ ਅੰਦਰ ਹੀ ਰੱਖੋ। ਤਾਂ Australia ਦੇ ਵੈਦਰ ਦਾ ਕੀ ਹਾਲ ਹੈ, ਠੰਡ ਕਿੰਨੀ ਕੁ ਵਧੀ ਹੋਈ ਹੈ?
ਹਾਂਜੀ ਬਿਲਕੁਲ, ਪਹਿਲਾਂ ਤਾਂ ਥੋੜ੍ਹੇ ਦਿਨ ਠੰਡ ਸੀ, ਪਰ ਹੁਣ ਜਿਹੜਾ ਖਾਸ ਕਰਕੇ ਵੀਕਐਂਡ ਆ ਰਿਹਾ, ਵੈਸਟਰਨ Australia ਤੋਂ ਸ਼ੁਰੂ ਹੋ ਕੇ ਸਟੋਰਮ, ਡੇਂਜਰਸ ਵਿੰਡਸ ਅੱਜ ਤੋਂ ਸ਼ੁਰੂ ਹੋ ਜਾਣਗੀਆਂ, ਫਰਾਈਡੇ ਤੋਂ ਸੈਟਰਡੇ ਸੰਡੇ ਨਵਦੀਪ, ਈਵਨ ਸਾਰਾ ਵੀਕ ਹੀ 2000 ਕਿਲੋਮੀਟਰ ਦੇ ਏਰੀਏ ਦੇ ਵਿੱਚ, ਏਰੀਆ ਕਾਫੀ ਆ, ਉਹਦੇ ਵਿੱਚ ਆ ਜਾਂਦਾ ਆ New South Wales, Victoria, Tasmania, Australian Capital Territory, ACT ਕਹਿ ਦਿੰਦੇ ਅਸੀਂ, ਤੇ ਇਸੇ ਤਰ੍ਹਾਂ ਸਾਊਥ Australia 'ਚ ਕਲੀਅਰ ਹੋ ਕੇ ਇੱਧਰਲੇ ਪਾਸੇ ਸਾਰਿਆਂ ਦੇ ਵਿੱਚ 80% Australia ਦੇ ਵਿੱਚ ਡੇਂਜਰਸ ਵਿੰਡਸ ਤੇ ਬਹੁਤ ਸਾਰਾ ਮੀਂਹ, ਹੇਲ, ਠੰਡ ਵੀ ਹੋਊਗੀ ਤੇ ਉਹਦੇ ਵਿੱਚ ਮੀਂਹ ਵੀ ਪਊਗਾ, ਕਾਫੀ ਤੇਜ਼ ਹਵਾਵਾਂ ਵਗਣੀਆਂ। ਤਾਂ ਸਾਰਿਆਂ ਨੂੰ ਬੇਨਤੀ ਆ, ਜਿੱਦਾਂ ਤੁਸੀਂ ਦੱਸਿਆ ਵੀ ਗੌਰਮੈਂਟ ਵੱਲੋਂ ਵੀ ਇਹੀ ਹਦਾਇਤ ਹੁੰਦੀ ਆ, ਜੇ ਲੋੜ ਆ ਤਾਂ ਘਰੋਂ ਬਾਹਰ ਨਿਕਲੋ, ਨਹੀਂ ਤਾਂ ਘਰਾਂ 'ਚ ਰਹਿਣਾ ਪੈਣਾ ਹੈਗਾ। ਵੀ ਵੀਕਐਂਡ ਆ, ਜ਼ਿਆਦਾਤਰ ਔਜੀ ਜਿਹੜੇ ਆ ਇੱਥੇ ਉਹ ਆਸ ਕਰਦੇ ਹੁੰਦੇ ਆ ਵੀ ਸਨੀ ਵੀਕਐਂਡ ਹੋਵੇ, ਪਰ ਕਾਫੀ ਮੀਂਹ ਵਾਲਾ ਆ ਤੇ ਇਦਾਂ ਹੀ ਸਾਰਾ ਵੀਕ ਅੰਬਰੇਲਾ ਤੁਹਾਨੂੰ ਕੋਲ ਹੀ ਰੱਖਣੀਆਂ ਪਊਗੀਆਂ। ਠੰਡ ਵੀ ਹੈ, ਪਰ ਜੇ ਲੋੜ ਆ ਫੇਰ ਹੀ ਵੀਕਐਂਡ ਤੇ ਬਾਹਰ ਨਿਕਲੋ, ਕਾਫੀ ਤੇਜ਼ ਹਵਾਵਾਂ ਚੱਲਣਗੀਆਂ। ਇਸੇ ਤਰ੍ਹਾਂ ਹੀ ਫਲੂ ਦਾ ਜਿਹੜਾ ਬੈਡ ਫਲੂ ਦੇ ਕੇਸ ਆ, ਬਹੁਤ ਜ਼ਿਆਦਾ ਪਿਛਲੇ ਸਾਲ ਨਾਲੋਂ ਐਤਕੀ ਆਏ ਆ। ਉਹਦੇ ਵਿੱਚ ਹੀ ਹਾਲੇ ਕਰੋਨਾ ਦੇ ਵੀ ਆ ਰਹੇ ਆ ਤੇ ਦੂਜੇ ਵੀ ਹੁੰਦੇ ਆ ਨਾਰਮਲ, ਜਿੱਦਾਂ ਜ਼ਿਆਦਾ ਗਿਣਤੀ ਦੇ ਵਿੱਚ ਆਉਂਦੇ ਆ। ਇਸ ਕਰਕੇ ਹਦਾਇਤ ਹੈ ਡਿਪਾਰਟਮੈਂਟ ਵੱਲੋਂ, ਬਿਊਰੋ ਆਫ ਮੈਟਰੋਲੋਜੀ, ਵੀ ਆਪਣਾ ਧਿਆਨ ਰੱਖਣਾ, ਛਤਰੀਆਂ ਆਪਣੀਆਂ ਕੋਲ, ਜੇ ਲੋੜ ਆ ਤਾਂ ਬਾਹਰ ਨਿਕਲਣਾ, ਨਹੀਂ ਤਾਂ ਘਰਾਂ 'ਚ ਰਹਿਣ ਦੀ ਹਦਾਇਤ।
ਜੀ, ਇਸ ਤੋਂ ਬਾਅਦ ਗੱਲ ਕਰਾਂਗੇ ਕਿ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਇਹਨਾਂ ਦਾ ਸ਼ਹੀਦੀ ਦਿਹਾੜਾ ਨੇੜੇ ਆ ਰਿਹਾ ਹੈ। punjab ਦੇ ਗੁਰੂ ਘਰਾਂ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾ ਰਹੇ ਨੇ ਬੀਬੀਆਂ ਵੱਲੋਂ, ਬੱਚਿਆਂ ਨੂੰ ਵੀ ਛੁੱਟੀਆਂ ਚੱਲ ਰਹੀਆਂ ਨੇ ਤਾਂ ਗੁਰੂ ਘਰਾਂ ਦੇ ਵਿੱਚ ਇਕੱਠ ਵੇਖਣ ਨੂੰ ਮਿਲ ਰਿਹਾ, ਛਬੀਲਾਂ ਲੱਗ ਰਹੀਆਂ ਨੇ। ਤਾਂ ਥਾਂ ਥਾਂ ਤੇ ਜੇ ਗੱਲ ਕਰੀਏ ਤਾਂ ਸਮਾਗਮਾਂ ਦੀਆਂ ਜਿਹੜੀਆਂ ਤਿਆਰੀਆਂ ਨੇ ਉਹ ਵੀ ਚੱਲ ਰਹੀਆਂ ਨੇ। ਤਾਂ ਇੱਥੇ Australia ਦੇ ਵਿੱਚ ਤਾਂ ਬਹੁਤ ਬਿਜ਼ੀ ਸ਼ਡਿਊਲ ਰਹਿੰਦਾ ਹੋਏਗਾ, ਜਾਂ ਫਿਰ ਇੱਥੇ ਵੀ punjab ਦੀ ਤਰ੍ਹਾਂ ਸਮਾਗਮ ਨੇ ਜਿਹੜੇ ਉਹ ਹਰ ਦਿਨ ਕਰਵਾਏ ਜਾਂਦੇ ਨੇ?
ਹਾਂਜੀ ਨਵਦੀਪ, ਬਿਲਕੁਲ। ਇਹ ਜਿੱਦਾਂ ਹੁਣ ਜਿਹੜੀ ਸਿੱਖ ਕੌਮ ਆ, ਇਹ ਸਾਈਬਰ ਕੌਮ ਇੱਕ ਕਿਸਮ ਦੀ ਹੋ ਗਈ ਆ।
ਬਿਨਾਂ ਭੂਗੋਲਿਕ ਵੰਡ ਤੋਂ, ਖੇਤਰਾਂ ਤੋਂ, ਸਾਰੀ ਦੁਨੀਆ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਜੇ ਸਿੱਖ ਜਿੱਥੇ ਵੱਸਦੇ ਆ, ਉਹਨਾਂ ਦੀ ਪੰਜਵੀਂ ਜੋਤ ਗੁਰੂ ਸਾਹਿਬਾਨ ਦੀ, ਉਹਨਾਂ ਦੇ ਮੁਖਾਰਬਿੰਦ ਚੋਂ ਨਿਕਲੀਆਂ ਬਾਣੀਆਂ ਨੂੰ ਇਕੱਤਰ ਕਰਕੇ ਗੁਰੂ ਅਰਜਨ ਸਾਹਿਬ ਜੀ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸਾਰਿਆਂ ਨੂੰ ਦਿੱਤਾ। ਆਪਾਂ ਕਹਿੰਦੇ ਆ ਵੀ ਮੀਡੀਆ ਦੇ ਜਾਂ ਹੋਰ ਸਾਰਿਆਂ ਦੇ ਗੁਰੂ ਆ ਉਹ, ਜਿਨ੍ਹਾਂ ਨੇ ਐਡੀਟਿੰਗ ਕੀਤੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਕੱਠੀ ਕਰਕੇ ਭਗਤਾਂ ਦੀ, ਪੀਰਾਂ ਦੀ, ਹੋਰ ਭੱਟਾਂ ਦੀ, ਸਾਰਿਆਂ ਨੂੰ ਬਰਾਬਰਤਾ ਲਿਆਂਦੀ, ਇਕੁਐਲਿਟੀ ਲਿਆਂਦੀ। ਸੋ ਕਾਲਡ ਮਲਟੀਕਲਚਰਲਿਜ਼ਮ ਜੋ ਇਹਨਾਂ ਦੇਸ਼ਾਂ ਦੇ ਵਿੱਚ ਹੋਣ ਆਇਆ, ਗੁਰੂ ਸਾਹਿਬ ਨੇ ਉਸ ਵੇਲੇ ਉਹ ਸੰਵਿਧਾਨ ਬਣਾ ਦਿੱਤਾ ਜਿਹਦੀ ਕਿ ਹੁਣ ਸਾਰੀ ਦੁਨੀਆ ਨੂੰ ਲੋੜ ਆ, ਚਾਹੇ ਹਿਊਮਨ ਰਾਈਟਸ ਆ, ਚਾਹੇ ਰਿਲੀਜੀਅਸ ਦੀ ਆਜ਼ਾਦੀ ਆ, ਚਾਹੇ ਹਰੇਕ ਜਾਤੀ ਵੰਡ ਤੋਂ ਉੱਪਰ ਉੱਠ ਕੇ, ਕਾਸਟ ਐਂਡ ਕਰੀਡ ਤੋਂ ਉੱਪਰ ਉੱਠ ਕੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਦੇ ਕੇ, ਹਰਮੰਦਰ ਸਾਹਿਬ ਸਾਜ ਕੇ, ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਇਹ ਸ਼ਹੀਦੀ ਦਿਹਾੜਾ ਵੀ ਇਹਨਾਂ ਦਿਨਾਂ ਦੇ ਵਿੱਚ ਹੀ ਹੁੰਦਾ ਹੈ, ਕਿਉਂਕਿ ਉਸ ਵੇਲੇ ਦੀ ਮੁਗਲ ਸਰਕਾਰ, ਜ਼ਾਲਮ ਸਰਕਾਰ ਦੇ ਜਹਾਂਗੀਰ ਨੇ ਪਹਿਲਾਂ ਤਾਂ ਫਾਈਨ ਕੀਤਾ, ਜਿੱਦਾਂ ਹੁਣ ਦੀਆਂ ਸਰਕਾਰਾਂ ਵੀ ਮੁਗਲਈ ਰੂਹਾਂ ਕਈਆਂ ਦੇ ਵਿੱਚ ਆ ਜਾਂਦੀਆਂ, ਫਿਰ ਉਹਨਾਂ ਦੇ ਉੱਤੇ ਕੇਸ ਪਾ ਕੇ, ਝੂਠੇ ਕੇਸ ਪਾ ਕੇ, ਤਸੀਹੇ ਦੇ ਕੇ, ਬਹੁਤ ਸਾਰੇ ਅਣਮਨੁੱਖੀ ਤਸੀਹੇ ਦੇ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਸਿੱਖ ਪੰਥ ਦੀ ਸਿਰਜਣਾ ਹੀ ਸ਼ਹੀਦੀਆਂ ਤੋਂ ਹੁੰਦੀ ਆ। ਸਭ ਤੋਂ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਤੋਂ ਇਹ ਨਾਲ ਹੀ ਸ਼ੁਰੂ ਹੋ ਜਾਂਦਾ ਆਪਣਾ ਘੱਲੂਘਾਰਾ, ਜੋ ਕਿ ਹੁਣ ਦੀਆਂ ਸਰਕਾਰਾਂ ਨੇ ਵੀ ਆਪਣੇ ਦੇਸ਼ ਦੀ ਆਪਣੀ ਸਰਕਾਰ ਨੇ ਸਿੱਖਾਂ ਦੇ ਆਪਣੇ ਦੇਸ਼ ਦੇ ਵਿੱਚ ਆਪਣੇ ਹੀ ਸੁਪਰੀਮ ਤਖਤ ਦੇ ਉੱਤੇ ਹੱਲਾ ਕੀਤਾ ਟੈਂਕਾਂ ਤੋਪਾਂ ਦੇ ਨਾਲ, ਜਿਹਦੇ ਕਿ ਸਿੱਖਾਂ ਦੇ ਸੀਨਿਆਂ ਦੇ ਵਿੱਚ ਛੇਕ ਹੋਏ ਉਹਨਾਂ ਗੋਲੀਆਂ ਦੇ, ਦੇਖਿਆ ਜਾਵੇ ਤਾਂ ਹੁਣ ਤੱਕ ਉਹ ਫੀਲਿੰਗ ਹੁੰਦੀ ਆ, ਨਾ ਕਦੇ ਉਹ ਭੁੱਲ ਸਕਦੇ ਆ। ਉਸ ਨਾਲ ਸੰਬੰਧਿਤ ਹੀ ਆਪਾਂ ਥੋੜ੍ਹੇ ਸਮੇਂ ਦੇ ਵਿੱਚ ਨਿਬੇੜਦੇ ਹੋਏ ਦੁਨੀਆ ਦੇ ਗਲੋਬ ਤੇ ਸਾਈਬਰ ਕੌਮ ਜਿਹੜੀਆਂ ਤੀਜੀਆਂ ਚੌਥੀਆਂ ਜਨਰੇਸ਼ਨਾਂ ਵੀ ਇੱਥੇ ਨਵਦੀਪ ਹੋ ਗਈਆਂ, ਸਾਡੇ ਦੇਖਣ ਵਾਲੇ ਜਾਣਦੇ ਆ, ਇੰਗਲੈਂਡ ਤੋਂ ਜਾਂ ਮਲੇਸ਼ੀਆ ਤੋਂ ਜਾਂ ਕੀਨੀਆ ਤੋਂ, ਉਹਨਾਂ ਨੇ ਤਾਂ ਇਹ ਧਾਰ ਲਿਆ ਹੋਇਆ ਵੀ ਸਾਡਾ ਹੁਣ ਇਹ ਸਾਨੂੰ ਸਾਰੀ ਦੁਨੀਆ ਦੇ ਉੱਤੇ ਰੈਕਗਨਾਈਜ਼ ਹੋਣਾ ਪੈਣਾ, ਕਰ ਵੀ ਦਿੱਤਾ ਗਿਆ। ਜੋ ਤੁਸੀਂ ਕਰੋਨਾ ਤੱਕ ਦੇ ਸਰਬੱਤ ਦੇ ਭਲੇ ਤੇ ਸੰਕਲਪ ਜਾਂ ਗੁਰੂ ਸਾਹਿਬ ਨੇ ਜੋ ਪਰਉਪਕਾਰੀ ਰੂਹਾਂ ਪੈਦਾ ਕੀਤੀਆਂ, ਜਿਨ੍ਹਾਂ ਦੇ ਵਿੱਚ ਖਾਲਸਾ ਏਡ ਤੇ ਯੂਨਾਈਟਿਡ ਸਿੱਖਸ ਵੀ ਆ ਜਾਂਦੀਆਂ, ਹੋਰ ਸਾਰੇ ਬਹੁਤ ਸਾਰੇ ਪੰਥਕ ਮਸਲੇ ਆ, ਚਾਹੇ ਪੰਜਾਬੀਆਂ ਦੇ ਹੋਣ। ਇਹ ਜਿਹੜਾ ਗੁਰੂ ਕਾਲ ਆ, ਗੁਰੂ ਸਾਹਿਬ ਨੇ ਗੁੜ੍ਹਤੀ ਦਿੱਤੀ ਪੰਜਾਬੀਆਂ ਨੂੰ, ਹੁਣ ਸਾਰੀ ਦੁਨੀਆ ਦੇ ਉੱਤੇ ਉਜਾਗਰ ਹੋ ਚੁੱਕੀ ਆ। ਕਦੀ ਵੀ ਨਾ ਭੁੱਲਣ ਵਾਲੀਆਂ ਗੱਲਾਂ। ਇਹ ਜਿਹੜਾ ਸ਼ਹੀਦੀ ਦਿਹਾੜਾ ਹੁੰਦੇ ਆ ਸਾਰੇ 1 ਜੂਨ ਤੋਂ ਸ਼ੁਰੂ ਹੋ ਕੇ ਤਕਰੀਬਨ ਮੇਰੇ ਸਾਹਮਣੇ ਲਿਸਟ ਆ ਵੀ ਸਾਰਾ ਮਹੀਨਾ ਹੀ Australia ਦੇ ਵਿੱਚ ਗੁਰੂ ਘਰਾਂ 'ਚ ਮਨਾਏ ਜਾਣਗੇ। ਆਪਾਂ ਇਹਦੇ ਬਾਰੇ ਇੱਕ ਦੱਸ ਦਈਏ, ਸਭ ਤੋਂ ਪਹਿਲਾਂ ਸਿਡਨੀ ਦੇ ਗੁਰਦੁਆਰਾ ਤੀਜਾ ਘੱਲੂਘਾਰਾ ਜੂਨ 1984 ਗੁਰਦੁਆਰਾ ਗਲੈਨਵੁੱਡ ਵਿਖੇ ਸਿਡਨੀ ਦੇ ਮਨਾਇਆ ਜਾਊਗਾ। ਹਰ ਸਾਲ ਹੀ ਮਨਾਏ ਹੁੰਦੇ ਆ। ਅਸੀਂ ਫੇਰ ਦੁਬਾਰਾ ਦੁਬਾਰਾ, ਜਿੱਦਾਂ ਕਿ ਅਰਦਾਸ ਦੇ ਵਿੱਚ ਵੀ ਰੋਜ਼ ਰੈਪੀਟੀਸ਼ਨ ਸਵੇਰੇ ਸ਼ਾਮ ਆਪਾਂ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਸੀਸ ਦਿੱਤੇ, ਬੰਦ ਬੰਦ ਕਟਾਏ, ਚਰਖੜੀਆਂ ਤੇ ਚੜ੍ਹੇ, ਉਹਨਾਂ ਸਾਰਿਆਂ ਨੂੰ ਰੋਜ਼ ਯਾਦ ਕਰਦੇ, ਪੁਰਾਤਨ ਤੇ ਵਰਤਮਾਨ ਸਿੰਘਾਂ ਨੂੰ ਵੀ, ਜਾਂ ਹੁਣ ਤੱਕ ਦੇ ਜੇ ਦੇਖਿਆ ਜਾਵੇ ਤਾਂ ਕਿਸਾਨ ਮੋਰਚੇ ਤੱਕ ਵੀ, ਜਾਂ ਬਾਹਰ ਵੀ ਕਿਤੇ ਵੀ, ਜੇ ਹਾਲੇ ਵੀ ਕੋਈ ਪੰਥ ਲਈ ਜਾਂ ਕੌਮ ਦੇ ਲਈ ਜਾਂ ਸਰਬੱਤ ਦੇ ਭਲੇ ਦੇ ਲਈ, ਹਰੇਕ ਦੇ ਹੱਕਾਂ ਦੇ ਲਈ ਸ਼ਹੀਦੀ ਹੁੰਦੀ, ਤਾਂ ਅੱਜ ਤੱਕ ਦੀਆਂ ਸ਼ਹੀਦੀਆਂ ਨੂੰ ਯਾਦ ਕਰਦੇ ਹਾਂ। ਗੁਰਦੁਆਰਾ ਸਾਹਿਬ ਗਲੈਨਵੁੱਡ ਸਿਡਨੀ ਵਿਖੇ 14 ਤੋਂ 16 ਜੂਨ ਨੂੰ ਅਖੰਡ ਪਾਠ ਸਾਹਿਬ ਚੱਲਣਗੇ। ਇਸੇ ਤਰ੍ਹਾਂ ਸ਼ੁੱਕਰਵਾਰ 14 ਜੂਨ ਨੂੰ ਸਵੇਰੇ ਅਖੰਡ ਪਾਠ ਸਾਹਿਬ ਰੱਖਣਗੇ ਤੇ 16 ਜੂਨ ਨੂੰ ਭੋਗ ਪਊਗਾ। ਉਸੇ ਦਿਨ ਸ਼ਾਮ ਨੂੰ ਦੁਪਹਿਰ ਤੋਂ ਬਾਅਦ ਜੂਨ 84 ਦੇ ਸ਼ਹੀਦਾਂ ਨੂੰ ਸਮਰਪਿਤ ਸਾਰੇ ਪ੍ਰੋਗਰਾਮ ਹੋਣਗੇ ਤੇ 1 ਵਜੇ ਤੋਂ ਬਾਅਦ ਬੈਟਲ ਆਫ ਅੰਮ੍ਰਿਤਸਰ ਵੀ ਦਿਖਾਈ ਜਾਵੇਗੀ, ਇੱਕ ਦਸਤਾਵੇਜ਼ੀ ਫਿਲਮ ਵੀ ਦਿਖਾਈ ਜਾਵੇਗੀ, ਬੱਚਿਆਂ ਨੂੰ ਪਿਕਚਰ ਦਿਖਾਈ ਜਾਵੇਗੀ। ਕੱਲ੍ਹ ਨੂੰ ਵੀ ਜੂਨ ਨੂੰ ਗੁਰਦੁਆਰਾ ਸਾਹਿਬ ਵੱਲੋਂ ਜੂਨ 1 ਨੂੰ ਵੀ, ਫਸਟ ਨੂੰ ਵੀ ਇਹ ਪਿਕਚਰ ਦਸਤਾਵੇਜ਼ੀ ਡਾਕੂਮੈਂਟਰੀ ਦਿਖਾਈ ਜਾਵੇਗੀ। ਹਰੇਕ ਵਾਸਤੇ ਇਹ ਜ਼ਰੂਰੀ ਆ ਆਪਣੇ ਸ਼ਹੀਦਾਂ ਨੂੰ ਯਾਦ ਕਰਨਾ ਤੇ ਮਾਣ ਮੱਤਾ ਇਤਿਹਾਸ ਅੱਗੋਂ ਅਗਲੀਆਂ ਜਨਰੇਸ਼ਨਾਂ ਨੂੰ ਦੱਸਦੇ ਰਹਿਣਾ, ਕਿਉਂਕਿ ਜੂਨ 84 ਦੇ ਵਿੱਚ ਇਹ ਬੇਗਾਨਗੀ ਸਿੱਖਾਂ ਦੇ ਲਈ, ਕੌਮ ਦੇ ਲਈ ਪੈਦਾ ਹੋਈ, ਜੋ ਕਿ ਫੈਡਰਲ ਸਟਰਕਚਰ ਜਿਹੜੇ ਇਹਨਾਂ ਦੇਸ਼ਾਂ ਦੇ ਵਿੱਚ ਹੁੰਦੇ ਸਟੇਟਾਂ ਲਈ, ਜਿਹੜਾ ਅਨੰਦਪੁਰ ਦਾ ਮਤਾ ਸ਼ੁਰੂ ਹੋਇਆ ਸੀ, ਉਹਦਾ ਐਂਡ ਤੋਪਾਂ ਗੋਲੀਆਂ ਦੇ ਨਾਲ ਇਕੱਲਾ ਦਰਬਾਰ ਸਾਹਿਬ ਨਹੀਂ, 100 ਤੋਂ ਉੱਪਰ ਹੋਰ ਗੁਰਦੁਆਰਿਆਂ ਨੂੰ ਘੇਰਾ ਪਾ ਕੇ ਵੀ ਅੱਜ ਤੱਕ ਵੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਵੀ ਹੋ ਰਹੀਆਂ, ਰਿਲੀਜੀਅਸ ਰਾਈਟਸ ਹੋਣ, ਵੂਮਨਸ ਦੇ ਰਾਈਟਸ ਹੋਣ, ਫਰੀਡਮ ਆਫ ਪ੍ਰੈਸ ਹੋਵੇ, ਸਾਰਿਆਂ ਨੂੰ ਨੱਪ ਕੇ ਕਿਤੇ ਆਵਾਜ਼ ਬਾਹਰ ਨਾ ਜਾਣ ਦੇਣੀ ਕਰਕੇ ਹੁਣ ਬਾਹਰ ਬੈਠੇ ਸਿੱਖਾਂ ਨੇ ਤਹੱਈਆ ਕੀਤਾ ਹੋਇਆ ਵੀ ਹਰ ਸਾਲ ਹੀ ਇਹ ਪ੍ਰੋਗਰਾਮ ਪੱਕੇ ਹੀ ਲਿਖੇ ਜਾਂਦੇ ਆ। ਧੰਨਵਾਦੀ ਹਾਂ ਅਸੀਂ ਸਿੱਖ ਫੈਡਰੇਸ਼ਨ ਤੇ ਗੁਰਦੁਆਰਾ ਗਲੈਨਵੁੱਡ ਸਾਹਿਬ ਦੇ। ਇਸੇ ਤਰ੍ਹਾਂ ਮੈਲਬੌਰਨ ਦੇ ਪ੍ਰੋਗਰਾਮ ਵੀ ਤੁਹਾਨੂੰ ਅੱਗੋਂ ਦੱਸਦੇ ਹਾਂ ਵੀ ਕਿੱਦਾਂ ਕਿੱਦਾਂ ਮਨਾਏ ਜਾਣਗੇ।
ਜੀ ਜੀ ਬਿਲਕੁਲ। ਤੇ ਨਾਲ ਹੀ ਸੁਣਨ ਦੇ ਵਿੱਚ ਇਹ ਵੀ ਆ ਰਿਹਾ ਹੈ ਕਿ ਸ਼੍ਰੀ ਦਰਬਾਰ ਸਾਹਿਬ ਦਾ ਜਿਹੜਾ ਮਾਡਲ ਹੈ, ਉਹ ਵੀ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਦਿਖਾਇਆ ਜਾਣਾ।
ਹਾਂਜੀ, ਇਹ ਹੈ ਜੀ ਦੀ ਰੈਪਲਿਕਾ ਅਕਾਲ ਤਖਤ ਸਾਹਿਬ ਦਾ ਮਾਡਲ 8 ਫੁੱਟ ਦਾ, ਬਹੁਤ ਹੀ ਮਿਹਨਤ ਦੇ ਨਾਲ ਇੱਥੋਂ ਦੀਆਂ ਜਨਰੇਸ਼ਨਾਂ ਨੇ ਬਣਾਇਆ ਆ। ਉਹ 1 ਜੂਨ ਤੋਂ ਕੱਲ੍ਹ ਨੂੰ ਗੁਰਦੁਆਰਾ ਸਾਹਿਬ, 1 ਜੂਨ ਗੁਰਦੁਆਰਾ ਮੀਰੀ ਪੀਰੀ ਸੁਸ਼ੋਭਿਤ ਹੋਊਗਾ ਤੇ ਸਾਰੀਆਂ ਸੰਗਤਾਂ ਦਰਸ਼ਨ ਕਰ ਸਕਦੀਆਂ। ਕਿਸੇ ਤਰ੍ਹਾਂ ਉਸ ਵੇਲੇ ਬਿਲਕੁਲ ਉਸੇ ਤਰ੍ਹਾਂ ਦੀ ਤਰਜ਼ ਦੇ ਉੱਤੇ ਐਨ ਉਦਾਂ ਹੀ ਹੂਬਹੂ ਤੁਹਾਨੂੰ ਦਿਖਾਇਆ ਜਾਊਗਾ ਆਪਣਾ ਵਿਰਸਾ ਕਿ ਕਿਸ ਤਰ੍ਹਾਂ ਅਕਾਲ ਤਖਤ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਗਈ। ਉਹੀ ਛੇਵੇਂ ਪਾਤਸ਼ਾਹ ਨੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੀ ਪ੍ਰਭੂਸੱਤਾ ਕਾਇਮ ਕਰਦਿਆਂ ਸ਼ਾਸਤਰ ਤੇ ਸ਼ਾਸਤਰ, ਮੀਰੀ ਤੇ ਪੀਰੀ ਦਾ ਸੁਮੇਲ ਕਰਦਿਆਂ ਗੁਰੂ ਅਰਜਨ ਸਾਹਿਬ ਜੀ ਦੀ ਸ਼ਾਂਤਮਈ ਸ਼ਹੀਦੀ ਤੋਂ ਬਾਅਦ ਵੀ ਫਿਰ ਇਹ ਸਾਨੂੰ ਦੱਸਿਆ ਵੀ ਹੁਣ ਸਾਡਾ ਤਖਤ ਉਹਦੇ ਬਰਾਬਰ ਇਦਾਂ ਹੀ ਦੁਨੀਆ ਤੇ ਚੱਲੂਗਾ। ਇਸੇ ਕਰਕੇ ਹੁਣ ਅਸੀਂ ਦੱਸਦੇ ਹਾਂ ਉਹਦਾ ਉਸੇ ਮਾਡਲ ਦੇ ਦੁਬਾਰਾ ਦੁਬਾਰਾ ਅੱਗੋਂ 1 ਜੂਨ ਨੂੰ ਮੀਰੀ ਪੀਰੀ, ਸੈਕੰਡ ਨੂੰ ਗੁਰਦੁਆਰਾ ਟਾਰਨੇਟ ਸਾਹਿਬ, 5 ਜੂਨ ਨੂੰ ਬਲੈਕਬਰਨ ਜੀ, ਖਾਲਸਾ ਛਾਉਣੀ ਪਲੰਪਟਨ, 6 ਜੂਨ ਨੂੰ ਸ਼ਹੀਦੀ ਟੂਰਨਾਮੈਂਟ ਗ੍ਰਿਫਤ ਦੇ ਵਿੱਚ, ਜੋ ਕਿ ਹਰ ਸਾਲ ਹੁੰਦਾ ਸ਼ਹੀਦਾਂ ਦੀ ਯਾਦ ਦੇ ਵਿੱਚ, ਘੱਲੂਘਾਰੇ ਨਾਲ ਸੰਬੰਧਿਤ ਹੀ ਉਹ ਸਾਰਾ ਟੂਰਨਾਮੈਂਟ ਹੁੰਦਾ ਉਹ ਗ੍ਰਿਫਤ ਦੇ ਵਿੱਚ। ਉੱਥੇ 7 ਤੇ 9 ਜੂਨ ਨੂੰ ਤੁਸੀਂ ਇਸ ਮਾਡਲ ਦੇ ਦਰਸ਼ਨ ਕਰ ਸਕਦੇ ਆ। KGV Gurdwara ਵਾਲਨ, ਗੁਰਦੁਆਰਾ ਸਾਹਿਬ ਕ੍ਰੇਗੀਬਰਨ 12 ਜੂਨ ਨੂੰ, ਮੈਲਬਨ ਦਾ ਕਾਫੀ ਵੱਡਾ ਗੁਰਦੁਆਰਾ ਆ। ਇਹ ਸਾਰੇ ਵਿਕਟੋਰੀਆ ਦੇ ਗੁਰਦੁਆਰੇ ਉਹਨਾਂ ਦੀ ਕੌਂਸਲ ਵੱਲੋਂ ਇਹ ਪ੍ਰੋਗਰਾਮ ਲਿਖੇ ਗਏ ਆ। ਇਸੇ ਤਰ੍ਹਾਂ ਗੁਰਦੁਆਰਾ ਮੈਲਬਨ ਦੇ ਵਿੱਚ 1984 ਨੂੰ ਸੰਬੰਧਿਤ ਹੀ 16 ਜੂਨ ਨੂੰ ਸਿਟੀ ਦੇ ਵਿੱਚ ਇੱਕ ਰੈਲੀ ਕੱਢੀ ਜਾਊਗੀ, ਉਹਦੇ ਵਿੱਚ ਵੀ ਸਾਰੀਆਂ ਸੰਗਤਾਂ ਵਿਕਟੋਰੀਆ ਦੀਆਂ ਦਰਸ਼ਨ ਕਰ ਸਕਦੀਆਂ। ਇਸੇ ਤਰ੍ਹਾਂ 22 ਜੂਨ ਨੂੰ ਗੁਰਦੁਆਰਾ ਜਿਲੌਂਗ, ਸਿੰਘ ਸਭਾ ਜਿਲੌਂਗ 23 ਜੂਨ ਨੂੰ, ਅਕਾਲ ਛਾਉਣੀ 29 ਜੂਨ ਨੂੰ, ਗੁਰਦੁਆਰਾ ਸਾਹਿਬ ਕੀਜ਼ਬੋਰੋ 30 ਜੂਨ ਨੂੰ ਤੁਸੀਂ ਇਸ ਮਾਡਲ ਦੇ, ਅਕਾਲ ਤਖਤ ਸਾਹਿਬ ਦੇ ਰੈਪਲੀਕਾ ਮਾਡਲ, ਜੋ ਬਹੁਤ ਹੀ ਮਿਹਨਤ ਦੇ ਨਾਲ ਹੂਬਹੂ ਦੱਸਣ ਦੀ ਕੋਸ਼ਿਸ਼ ਕੀਤੀ ਗਈ ਆ ਸਿੰਘਾਂ ਦੇ ਵੱਲੋਂ, ਤੁਸੀਂ ਦਰਸ਼ਨ ਕਰ ਸਕਦੇ ਆ। ਵੱਧ ਜਾਣਕਾਰੀ ਲਈ ਜਾਂ ਬੁਕਿੰਗ ਦੇ ਲਈ 6141545576 1, 0421138113 ਤੇ ਤੁਸੀਂ ਕੰਟੈਕਟ ਕਰ ਸਕਦੇ ਆ ਵੱਧ ਜਾਣਕਾਰੀ ਦੇ ਲਈ। ਇਸੇ ਤਰ੍ਹਾਂ ਅੱਗੋਂ ਵੀ ਤੁਸੀਂ ਹੋਰ ਕਿਤੇ ਬੁਕਿੰਗ ਕਰਾਉਣੀ ਹੋਵੇ, ਤੁਸੀਂ ਦੇਖ ਸਕਦੇ ਆ। ਹੁਣ ਨਵਦੀਪ, ਦੇਖਿਆ ਜਾਵੇ ਤਾਂ ਅਗਲੀਆਂ ਜਨਰੇਸ਼ਨਾਂ ਦੇ ਵਿੱਚ ਇੰਨਾ ਮਾਣ ਆਪਣੇ ਇਤਿਹਾਸ ਤੇ ਔਰ ਪਹਿਲੀ ਅੰਮ੍ਰਿਤਸਰ ਦੀ ਬੈਟਲ ਜਿਹੜੀ ਇਹ ਹੋਈ ਆ, ਉਹਦੇ ਨਾਲ ਸੰਬੰਧਿਤ ਹੀ ਪੂਰਾ ਫੁੱਲ ਇੱਕ ਮਹੀਨਾ ਵਿਕਟੋਰੀਆ ਦੇ, ਮੈਲਬਨ ਦੇ ਸਿੱਖਾਂ ਵੱਲੋਂ, ਸਾਰਿਆਂ ਵੱਲੋਂ ਆਪਣੇ ਗੁਰੂਆਂ ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਇਹ ਸਾਰਾ ਮਹੀਨਾ ਹੀ ਇਸੇ ਤਰ੍ਹਾਂ ਮਨਾਇਆ ਜਾਊਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਵੱਧ ਚੜ੍ਹ ਕੇ ਆਪਣਾ ਹਿੱਸਾ ਪਾਓ ਤੇ ਦਰਸ਼ਨ ਕਰੋ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਜੀ ਜੀ ਬਿਲਕੁਲ। ਤੇ ਦਰਸ਼ਕਾਂ ਨੂੰ ਦੱਸ ਦਈਏ ਕਿ ਜਿੱਥੇ ਸ਼ਹੀਦੀ ਸਮਾਗਮ ਗੁਰੂ ਘਰਾਂ ਦੇ ਵਿੱਚ ਉਲੀਕੇ ਜਾ ਰਹੇ ਨੇ ਜਾਂ ਕਰਵਾਏ ਜਾ ਰਹੇ ਨੇ, ਉੱਥੇ ਹੀ ਸ਼ਹੀਦੀ ਟੂਰਨਾਮੈਂਟ ਵੀ ਕਰਵਾਏ ਜਾ ਰਹੇ ਨੇ। ਆਉਣ ਵਾਲੀ 8 ਤੇ 9 ਜੂਨ ਨੂੰ 26ਵਾਂ ਐਨੂਅਲ ਸ਼ਹੀਦੀ ਟੂਰਨਾਮੈਂਟ ਗ੍ਰਿਫਤ ਕਰਵਾਇਆ ਜਾ ਰਿਹਾ ਹੈ। ਇਸ ਬਾਰੇ ਵੀ ਦਰਸ਼ਕ ਨੇ ਜਿਹੜੇ ਉਹਨਾਂ ਨੂੰ ਜਾਣਕਾਰੀ ਜ਼ਰੂਰ ਦਿਓ।
ਹਾਂਜੀ, ਇਹ ਹਰ ਸਾਲ ਹੀ ਹੁੰਦਾ ਜੀ ਸ਼ਹੀਦਾਂ ਦੀ ਯਾਦ ਦੇ ਵਿੱਚ। ਇੱਕ ਤੇ ਛੁੱਟੀ ਹੁੰਦੀ ਤੇ ਲੌਂਗ ਵੀਕਐਂਡ ਆ ਜਾਂਦਾ। ਉਹਦੇ ਵਿੱਚ ਇਹ ਸ਼ਹੀਦੀ ਟੂਰਨਾਮੈਂਟ ਗ੍ਰਿਫਤ ਵਾਲਾ ਸਾਰੇ ਹੀ Australia ਵਾਸੀਆਂ ਨੂੰ, ਖਾਸ ਕਰਕੇ ਨਿਊਜ਼ੀਲੈਂਡ ਤੋਂ ਵੀ ਇੱਥੇ ਟੀਮਾਂ ਆਉਂਦੀਆਂ, ਉਹ ਹੋਣਾ ਜੀ 8 ਤੇ 9 ਜੂਨ ਨੂੰ। ਉੱਥੇ ਸਕੋਵੀ ਓਵਲ ਜਿਹੜਾ ਪਹਿਲਾਂ ਕੋਲੀਨਾ ਦੇ ਵਿੱਚ ਹੁੰਦਾ, ਉਸੇ ਜਗ੍ਹਾ ਤੇ ਹੋਣਾ। ਇੱਕ ਇੱਥੇ ਜ਼ਰੂਰੀ ਬੇਨਤੀ ਹੈ ਗੁਰਦੁਆਰਾ ਕਮੇਟੀ ਵੱਲੋਂ ਵੀ, ਗ੍ਰਿਫਤ ਵੱਲੋਂ ਤੇ ਮੈਨੇਜਮੈਂਟ ਕਮੇਟੀ ਟੂਰਨਾਮੈਂਟ ਵੱਲੋਂ ਵੀ, ਤੇ ਅਕੋਮੋਡੇਸ਼ਨ ਉੱਥੇ very hard to find, accommodation ਬੜੀ ਮੁਸ਼ਕਲ ਨਾਲ ਮਿਲਦੀ ਆ।
ਛੋਟਾ ਨਗਰ ਆ, ਪਰ ਆਲੇ ਦੁਆਲੇ ਸੰਗਤਾਂ ਜਾਂ ਹੋਰ ਖੇਡ ਪ੍ਰੇਮੀ ਆਉਣਗੇ ਉੱਥੇ। ਸੌਕਰ ਦੀਆਂ ਟੀਮਾਂ ਛੋਟਿਆਂ ਦੀਆਂ, ਵੱਡਿਆਂ ਦੀਆਂ, ਗਰਲਸ ਦੀਆਂ, ਵਾਲੀਬਾਲ ਦੀਆਂ, ਟਗ ਆਫ ਵਾਰ, ਬਹੁਤ ਸਾਰੇ ਤੁਸੀਂ ਚਾਰਟ ਤੇ ਦੇਖ ਸਕਦੇ ਆ, ਵਾਲੀਬਾਲ, ਇਸੇ ਤਰ੍ਹਾਂ ਦਾ ਖੋ ਖੋ, ਸਾਰੀਆਂ ਗੇਮਾਂ ਹੋਣਗੀਆਂ, ਗੱਤਕਾ ਹੋਊਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਵੱਧ ਚੜ੍ਹ ਕੇ ਉੱਥੇ ਤੁਸੀਂ ਹਿੱਸਾ ਲੈ ਸਕਦੇ ਆ ਤੇ ਚੜ੍ਹਦੀ ਕਲਾ ਦੀ ਤੁਹਾਡੀ ਅਰਦਾਸ ਕਰਦੇ ਹਾਂ ਜੀ।
ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਜੇ ਅਗਲੀ ਖਬਰ ਵੱਲ ਗੱਲ ਕੀਤੀ ਜਾਵੇ ਤਾਂ ਬੜੀ ਹੀ ਚਿੰਤਾ ਵਾਲੀ ਖਬਰ ਹੈ ਜਿਹੜੀ Australia ਤੋਂ ਸਾਹਮਣੇ ਆ ਰਹੀ ਹੈ, ਕਿਉਂਕਿ ਸੁਨਹਿਰੀ ਭਵਿੱਖ ਦੀ ਆਸ ਦੇ ਵਿੱਚ ਬਾਹਰ ਪੜ੍ਹਨ ਦੇ ਲਈ, ਪੜ੍ਹਨ ਲਈ ਤਾਂ ਆਪਾਂ ਕਹਿ ਦਿੰਦੇ ਹਾਂ ਵੀ ਇਹ ਤਾਂ ਇੱਕ ਜ਼ਰੀਆ ਹੈ ਵੀ ਸਟੱਡੀ ਦੇ ਲਈ ਸਟੂਡੈਂਟ ਨੇ ਜਿਹੜੇ ਉੱਥੇ ਜਾ ਰਹੇ ਨੇ, ਪਰ ਜ਼ਰੀਆ ਬਣਦਾ ਹੈ ਕੰਮਕਾਜ ਕਰਨ ਦਾ, ਕਿ ਉਹ ਚਾਹੁੰਦੇ ਨੇ ਵੀ ਉੱਥੇ ਜਾ ਕੇ ਸਾਨੂੰ ਕੰਮਕਾਜ ਮਿਲ ਜਾਣ, ਅਸੀਂ ਉੱਥੇ ਕੰਮਕਾਜ ਕਰ ਲਈਏ, ਸਾਡਾ ਭਵਿੱਖ ਹੈ ਜਿਹੜਾ ਉਹ ਸੰਵਰ ਜਾਵੇ, ਕਿਉਂਕਿ ਉਹਨਾਂ ਨੂੰ punjab ਜਾਂ ਭਾਰਤ ਦੇ ਵਿੱਚ ਜਾਂ ਹੋਰ ਵੀ ਕਈ ਮੁਲਕ ਐਸੇ ਹੋਣਗੇ ਜਿੱਥੇ ਉਹਨਾਂ ਨੂੰ ਆਪਣਾ ਭਵਿੱਖ ਸੁਨਹਿਰੀ ਹੁੰਦਾ ਦਿਖਾਈ ਨਹੀਂ ਦੇ ਰਿਹਾ। ਉਹਨਾਂ ਨੂੰ ਲੱਗਦਾ ਹੈ ਕਿ ਥੋੜ੍ਹੀ ਬਹੁਤ ਮਿਹਨਤ ਜਿਹੜੀ ਇੱਥੇ ਕਰਨੀ ਹੈ, ਉੱਥੇ ਜਾ ਕੇ ਕੁਝ ਡਬਲ ਟ੍ਰਿਪਲ ਮਿਹਨਤ ਕਰ ਲਵਾਂਗੇ, ਸ਼ਾਇਦ ਸਾਡਾ ਭਵਿੱਖ ਸੰਵਰ ਹੀ ਜਾਵੇ। ਪਰ Australia ਦੀ ਜੇ ਗੱਲ ਕੀਤੀ ਜਾਵੇ ਤਾਂ Students ਨੂੰ ਰਹਿਣ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਆ ਰਹੀਆਂ ਨੇ, ਬਹੁਤ ਸਾਰੀਆਂ ਖਬਰਾਂ ਆ ਰਹੀਆਂ ਨੇ, ਸੋਸ਼ਲ ਮੀਡੀਆ ਤੇ ਕਈ ਤਸਵੀਰਾਂ ਤੇ ਕਈ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਜਿੱਥੇ ਬੱਚਿਆਂ ਦੀ ਖੱਜਲ ਖੁਆਰੀ ਹੋ ਰਹੀ ਹੈ, ਉਹਨਾਂ ਨੂੰ ਰਹਿਣ ਦੇ ਲਈ ਘਰ ਤੱਕ ਨਹੀਂ ਮਿਲ ਰਹੇ। ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਇਹ ਹੁਣ ਗਵਰਨਮੈਂਟਾਂ ਨੇ ਵੀ ਦੋਨੇ ਹੀ, ਚਾਹੇ ਆਪੋਜੀਸ਼ਨ ਪਾਰਟੀ ਆ ਜਾਂ ਰੂਲਿੰਗ ਪਾਰਟੀ ਆ, ਆਸਟ੍ਰੇਲੀਅਨ ਲੇਬਰ ਪਾਰਟੀ ਤੇ ਲਿਬਰਲ ਪਾਰਟੀ ਵੀ, ਇਸ ਗੱਲ ਦੇ ਉੱਤੇ ਸਿਆਸਤ ਵੀ ਚੱਲ ਰਹੀ ਆ। ਕਾਫੀ ਸਾਰੇ ਪਹਿਲਾਂ ਸਟੂਡੈਂਟ ਦਾ 7 ਲੱਖ ਦੇ ਕਰੀਬ ਸਟੂਡੈਂਟ ਇੱਥੇ ਪਹੁੰਚ ਚੁੱਕਾ ਆ। ਉਹਨਾਂ ਦੀ ਸੈਟਲਮੈਂਟ ਤੇ ਘਰਾਂ ਦਾ ਕ੍ਰਾਈਸਿਸ ਆ ਚੁੱਕਾ, ਹਾਊਸਿੰਗ ਕ੍ਰਾਈਸਿਸ ਹੋਣ ਕਰਕੇ ਰੈਂਟ ਬਹੁਤ ਜ਼ਿਆਦਾ ਆ। ਅਸੀਂ ਇੱਥੇ ਸਾਰਿਆਂ ਦੇ ਮਾਪਿਆਂ ਨੂੰ ਇਹ ਬੇਨਤੀ ਕਰਾਂਗੇ, ਸਟੂਡੈਂਟ ਨੇ ਜਿਨ੍ਹਾਂ ਨੇ ਵੀ ਬੱਚੇ ਆਪਣੇ ਭੇਜਣੇ ਹੁੰਦੇ ਆ ਜਾਂ ਭੇਜੇ ਹੋਏ ਆ, ਉਹਨਾਂ ਦੇ ਆਉਣ ਤੋਂ ਪਹਿਲਾਂ ਉਹਨਾਂ ਦੀ ਅਕੋਮੋਡੇਸ਼ਨ ਦਾ ਅਰੇਂਜਮੈਂਟ ਜ਼ਰੂਰ ਕਰ ਲਿਆ ਜਾਵੇ। ਬਹੁਤ ਸਾਰੇ ਦੇਖਣ ਦੇ ਵਿੱਚ ਆਇਆ, ਹੁਣ ਯੂਨੀਵਰਸਿਟੀਆਂ ਦੇ ਵਿੱਚ ਵੀ ਕਿਤੇ ਵੀ ਅਕੋਮੋਡੇਸ਼ਨ ਨਹੀਂ ਮਿਲ ਰਹੀ, ਜਾਂ ਮੋਬਾਈਲ ਘਰਾਂ ਦੇ ਵਿੱਚ ਜਿਹੜੇ ਜਿੱਦਾਂ ਕਿ ਕੈਰਾਵਾਨ ਪਾਰਕ ਹੁੰਦੇ, ਉਹਨਾਂ ਦੇ ਵਿੱਚ ਵੀ ਬਹੁਤ ਮਹਿੰਗੀ ਹੋ ਚੁੱਕੀ ਆ। ਇਸ ਕਰਕੇ ਵੇਖਣ ਦੇ ਵਿੱਚ ਆਇਆ ਲਾਸਟ ਕੁਛ ਕਪਲ ਦੀ ਵੀਕ ਪਹਿਲਾਂ ਦੀ ਗੱਲ ਵੀ ਆ ਵੀ ਆਪਸ ਵਿੱਚ ਹੀ ਲੜਾਈ ਹੋ ਕੇ ਸਟੂਡੈਂਟ ਇੱਕ ਦੂਜੇ ਦੀ ਜਾਨ ਨੂੰ ਵੀ ਜੋਖਮ ਚ ਪਾ ਲਿਆ, ਜਦੋਂ ਜਾਨ ਵੀ ਉਹਦੀ ਜਾਂਦੀ ਲੱਗੀ। ਤਾਂ ਹੁਣ ਗਵਰਨਮੈਂਟਾਂ ਇਹਨਾਂ ਗੱਲਾਂ ਤੋਂ ਹੀ ਸਿੱਖਦੀਆਂ, ਸਾਡੇ ਹੀ ਬੰਦੇ ਸਿਖਾਉਂਦੇ ਆ ਵੀ ਜਿਹੜੇ ਤੁਸੀਂ ਜਿਹੜੇ ਕੋਰਸ ਜਾਂਦੇ ਉਹਦੇ ਵਿੱਚ ਰਹੋਗੇ ਤਾਂ ਜੁਲਾਈ ਤੋਂ ਤੁਹਾਨੂੰ ਐਡਮਿਸ਼ਨ ਮਿਲਣਗੇ ਔਰ ਜੈਨੂਅਨ Students ਨੂੰ ਹੋਣਗੇ। ਜਿੱਦਾਂ ਤੁਸੀਂ ਦੱਸਿਆ ਹੀ ਆ ਵੀ ਬਹਾਨਾ ਬਣਾਉਂਦੇ ਆ, ਇਹਨਾਂ ਗਵਰਨਮੈਂਟ ਨੂੰ ਪਤਾ ਲੱਗ ਚੁੱਕਾ ਵੀ ਪੈਸੇ ਕਮਾਉਣ ਆਉਂਦੇ ਆ, ਰੁਜ਼ਗਾਰ ਵੀ ਆ ਨਾਲ, ਰੁਜ਼ਗਾਰ ਵੱਲ ਨੂੰ ਸਗੋਂ ਜ਼ਿਆਦਾ ਚੱਲ ਜਾਂਦੇ ਪੈਸੇ ਕਮਾਉਣ ਨੂੰ, ਪੜ੍ਹਾਈ ਪਿੱਛੇ ਰਹਿ ਜਾਂਦੀ ਆ। ਸੋ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਅਕੋਮੋਡੇਸ਼ਨ ਆਉਣ ਤੋਂ ਪਹਿਲਾਂ ਕਿਤੇ ਵੀ ਅਰੇਂਜਮੈਂਟ ਕਰ ਲਿਆ ਜਾਵੇ ਪੱਕੀ 2-3 ਮਹੀਨਿਆਂ ਦੀ, ਤਾਂ ਬੱਚਿਆਂ ਕੋਲ ਥੋੜ੍ਹਾ ਜਿਹਾ ਇਨਫ ਮਨੀ ਵੀ ਹੋਵੇ, 4-5 ਹਜ਼ਾਰ ਡਾਲਰ, ਕਿ ਉਹਨੂੰ ਔਖੇ ਦਿਨ ਜਾਂ ਇਦਾਂ ਦਾ ਕੋਈ ਸਟੈਪ ਨਾ ਲੈਣਾ ਪਵੇ।
ਕਰਨੈਲ ਸਿੰਘ ਜੀ, ਮਾਫੀ ਚਾਹਾਂਗੀ, ਤੁਹਾਨੂੰ ਵਿੱਚ ਰੋਕਾਂਗੀ। ਤਾਂ ਤੁਸੀਂ ਇੱਕ ਸ਼ਬਦ ਦੀ ਵਰਤੋਂ ਕੀਤੀ ਹੈ ਕਿ ਮੋਬਾਈਲ ਘਰ। ਦਰਸ਼ਕਾਂ ਨੂੰ ਥੋੜ੍ਹਾ ਜਿਹਾ ਜਾਣਕਾਰੀ ਦਿਓ ਕਿ ਮੋਬਾਈਲ ਘਰ ਕੀ ਹੁੰਦੇ ਨੇ।
ਹਾਂਜੀ, ਤੁਸੀਂ ਇਹ ਦੇਖ ਸਕਦੇ ਆ, ਤੁਹਾਨੂੰ ਫੋਟੋ ਵੀ ਇਹ ਜਿੱਦਾਂ ਨਾ ਟਰੱਕ ਆਪਣਾ 4 ਵੀਲ ਡਰਾਈਵ ਹੋਵੇ ਜਾਂ ਵੱਡੀ ਕਾਰ ਹੋਵੇ, ਪਿੱਛੇ ਤੁਸੀਂ ਪਾ ਕੇ ਉਹ ਪਲੱਗ ਲਾ ਕੇ ਕਿਤੇ ਵੀ ਲਾ ਸਕਦੇ ਆ। ਇੱਧਰ ਬਹੁਤ ਸਾਰੇ ਘਰਾਂ ਦੇ ਵਿੱਚ ਹੁਣ ਪਿੱਛੇ ਉਹ ਮੋਬਾਈਲ ਘਰ ਰੱਖ ਲਏ ਹੋਏ ਆ, ਉਹਨਾਂ ਦੇ ਵਿੱਚ ਬੈੱਡਰੂਮ ਹੁੰਦਾ, ਟਾਇਲਟ ਬਾਥਰੂਮ ਹੁੰਦੇ ਆ। ਉਹਨਾਂ ਨੂੰ ਸਿਰਫ ਪਲੱਗ ਇਨ ਕਰਨਾ ਹੁੰਦਾ, ਬਿਜਲੀ ਦਾ ਸੁੱਚ ਦੇਣਾ ਹੁੰਦਾ ਬਸ, ਉਹ ਆਪਣੇ ਆਪ ਹੀ ਘਰ ਦਾ ਰੂਪ, ਵਿੱਚੇ ਚੁੱਲ੍ਹਾ, ਸਾਰਾ ਕੁਝ ਵਿੱਚੇ ਹੁੰਦਾ ਆ। ਉਹਨਾਂ ਦੇ ਵਿੱਚ ਵੀ ਅਕੋਮੋਡੇਸ਼ਨ ਨਹੀਂ ਮਿਲ ਰਹੀ। ਕੁਛ ਕੁ ਬੱਚੇ ਦੱਸਦੇ ਨਹੀਂ, ਕੁਛ ਕੁ ਬੰਦਿਆਂ ਨੂੰ ਤਾਂ ਸਿਟੀ ਦੇ ਵਿੱਚ ਵੀ, ਇੱਥੇ ਵੀ ਟੈਂਟਾਂ ਦੇ ਵਿੱਚ ਵੀ ਗੋਰਿਆਂ ਨੂੰ ਰਹਿਣਾ ਪੈ ਰਿਹਾ, ਜਿਹੜਿਆਂ ਨੂੰ ਕੋਈ ਜੌਬਸ ਹੈ ਨਹੀਂ ਗੀਆਂ ਜਾਂ ਕੰਮ ਨਹੀਂ ਹੈਗੇ, ਜਾਂ ਸ਼ੇਅਰ ਅਕੋਮੋਡੇਸ਼ਨ ਦੇ ਵਿੱਚ ਰਲਾਈਆਂ ਹੁੰਦੀਆਂ, ਬੇਸਮੈਂਟਾਂ ਦੇ ਵਿੱਚ ਰਲਾਈਆਂ ਹੁੰਦੀਆਂ, ਗ੍ਰੈਨੀ ਫਲੈਟਸ ਹੁੰਦੇ ਆ ਪਿੱਛੇ, ਇਦਾਂ ਹੀ ਕੈਰਾਵਨ ਪਾਰਕ ਹੁੰਦੇ, ਉੱਥੇ ਇਕੱਲੀ ਪਾਰਕਿੰਗ ਜਿਹੜੀ ਆ ਸਿਰਫ ਜਿੱਦਾਂ ਨਿਹੰਗ ਸਿੰਘਾਂ ਦੇ ਆਪਣੇ ਘਰ ਹੁੰਦੇ ਪਿੱਛੇ ਪਾਇਓ, ਇਸੇ ਤਰ੍ਹਾਂ ਟੈਂਟ ਰੂਪੀ ਘਰ ਹੀ ਹੁੰਦੇ ਇੱਕ ਕਿਸਮ ਦੇ, ਬਿਲਕੁਲ ਅੰਦਰ ਰਹਿ ਸਕਦੇ ਆ, ਕੋਈ ਪ੍ਰੋਬਲਮ ਨਹੀਂ। ਜਿੱਥੇ ਕਿਤੇ ਸੀਜ਼ਨ ਵੀ ਹੁੰਦਾ ਕੰਮਾਂ ਦਾ, ਜਿੱਦਾਂ ਹੁਣ ਕਈ ਵਾਰੀ ਅਸਪਰਗਸ ਦਾ ਸੀਜ਼ਨ ਆ ਜਾਂ ਕਿਤੇ ਹੋਰ ਟਮਾਟੋ ਦਾ ਸੀਜ਼ਨ ਆ, ਮੁੰਡੇ ਕੰਮ ਕਰਦੇ ਆ, ਉਹ ਤੇ ਗੱਡੀ ਦੇ ਪਿੱਛੇ ਉਹ ਘਰ ਆਪਣਾ ਪਾਇਆ ਹੁੰਦਾ, ਜਿੱਥੇ ਜਾਂਦੇ ਉੱਥੇ ਪਲੱਗ ਇਨ ਕਰਕੇ ਤੇ ਉਹ ਉੱਥੇ ਆਪਣਾ ਰੈਣ ਬਸੇਰਾ ਬਣਾ ਲੈਂਦੇ ਆ ਤੇ ਆਪਣਾ ਸੀਜ਼ਨ ਲਾ ਕੇ ਹੋਰ ਅੱਗੇ ਜਾਂਦੇ ਰਹਿੰਦੇ ਆ। ਇਹ ਬਹੁਤ ਵੱਡਾ ਕੰਟਰੀ ਹੋਣ ਕਰਕੇ ਘਰਾਂ ਦੀ ਹੁਣ ਬਹੁਤ ਸ਼ਾਰਟੇਜ ਆ ਚੁੱਕੀ ਆ, ਕਾਫੀ ਮਹਿੰਗਾਈ ਹੋ ਚੁੱਕੀ ਆ। ਤਦ ਹੀ ਅਸੀਂ ਤੁਹਾਨੂੰ ਦੱਸਦੇ ਹੁੰਦੇ ਆ ਸਕਿੱਲ ਸ਼ਾਰਟੇਜ ਦੀ ਵੀ ਬੜੀ ਲੋੜ ਆ। ਇਹਦੇ ਨਾਲ ਹੀ ਸੰਬੰਧਿਤ ਤੁਹਾਨੂੰ ਇੱਥੇ ਇਹ ਵੀ ਵਰਣਨ ਕਰ ਦਈਏ ਵੀ ਹੁਣ ਇਹ ਵੀ Australia ਨੇ, ਆਸਟ੍ਰੇਲੀਅਨ immigration ਨੇ ਹੋਮ ਅਫੇਅਰਸ ਦੇ ਤੁਸੀਂ ਚੈੱਕ ਕਰ ਸਕਦੇ ਆ ਵੀ ਸ਼ਾਰਟ ਸਰਵਿਸ ਵੀਜ਼ਾ ਜਾਂ ਹੌਲੀਡੇ ਵੀਜ਼ਾ ਵੀ ਖੋਲ ਦਿੱਤਾ। ਉਹਦੇ ਵਿੱਚ ਹੁਣ ਚਾਈਨਾ ਤੇ ਇੰਡੀਆ ਵੀ ਐਂਟਰ ਕਰ ਦਿੱਤਾ ਆ। ਸੋ ਥੋੜੇ ਸਮੇਂ ਲਈ ਸਕਿੱਲ ਸ਼ਾਰਟੇਜ, ਜਿਨ੍ਹਾਂ ਦੇ ਕੋਲ ਸਕਿੱਲ ਆ ਉਹ ਕੰਮ ਕਰਨ ਆ ਸਕਦੇ ਆ, ਬਟ ਜੈਨੂਅਨ ਹੋਣ, ਸਹੀ ਹੋਣ, ਉਹਨਾਂ ਦਾ ਸਾਰਾ ਸਕਿੱਲ ਉਹਨਾਂ ਦੇ ਕੋਲ ਹੋਵੇ, ਉਹ ਵੀਜ਼ਾ ਬਹੁਤ ਛੇਤੀ ਵੈਲਿਡ ਉਹਦਾ ਆਊਗੇ, ਬਹੁਤ ਛੇਤੀ ਸ਼ੁਰੂ ਹੋ ਜਾਊਗਾ। Students ਦਾ ਵੀ ਇਹੀ ਆ ਵੀ ਜਿਹਦੇ ਵਿੱਚ ਉਹ ਹੈ, ਨਾਲ ਉਹਦੇ ਕੰਮ ਮਾੜਾ ਮੋਟਾ ਮਿਲ ਜਾਵੇ ਤਾਂ ਘਰਦਿਆਂ ਨੂੰ ਫੇਰ ਹੀ ਚਾਹੀਦਾ ਇਹਨਾਂ ਦੇਸ਼ਾਂ ਦੇ ਵਿੱਚ, ਚਾਹੇ ਹੁਣ canada ਹੋਵੇ, ਚਾਹੇ ਇੰਗਲੈਂਡ ਜਾਂ ਇੱਧਰ ਕਿਤੇ ਵੀ। ਇਹ ਬਿਲਕੁਲ ਨਾ ਹੁਣ ਸੋਚੋ, ਮਹਿੰਗਾਈ ਬਹੁਤ ਹੋ ਚੁੱਕੀ ਆ, ਘਰਾਂ ਦੇ ਰੈਂਟ ਤੇ ਹੋਰ ਗਰੋਸਰੀ ਤੇ ਸਾਰਾ ਕੁਝ ਹੀ ਮਹਿੰਗਾ ਆ। ਸੋ ਇਸੇ ਕਰਕੇ ਬੇਨਤੀ ਹੁੰਦੀ ਹਰ ਵਾਰੀ ਵੀ ਉਹਨਾਂ ਨੂੰ ਡਰਾਈਵਿੰਗ ਵੀ ਜ਼ਰੂਰ ਸਿਖਾ ਲਓ, ਸਾਰੇ ਰੂਲ ਆਉਣੇ ਚਾਹੀਦੇ ਆ ਕਿ ਜੇ ਇੱਕ ਤੇ ਕੰਮ ਤੇ ਵੀ ਜਾਣਾ ਤਾਂ ਡਰਾਈਵਿੰਗ ਉਹ ਤੋਂ ਕਾਫੀ 90% ਜੌਬ ਦੇ ਲਈ ਹੈਲਪ ਕਰਦੀਆਂ। ਬਹੁਤ ਸਾਰੀਆਂ ਗੱਲਾਂ ਆ, ਜੇ ਤੁਸੀਂ ਜੁੜੇ ਰਹੋਗੇ ਇਸੇ ਤਰ੍ਹਾਂ ਅਗਲੀ ਵਾਰੀ ਨੂੰ ਅਸੀਂ ਜਿਹੜੀਆਂ ਨਵੀਆਂ ਅਮੈਂਡਮੈਂਟਸ ਆਈਆਂ ਸਟੂਡੈਂਟ ਵਾਸਤੇ ਇੰਡੀਆ ਤੋਂ ਵੀ, ਉਹ ਤੁਹਾਨੂੰ ਅਸੀਂ ਹੋਰ ਅਪਗ੍ਰੇਡ ਪ੍ਰੋਫੈਸ਼ਨ ਕਰਦੇ ਰਵਾਂਗੇ। ਕਾਫੀ ਛੇਤੀ ਸੁਧਾਰ ਹੋਣੇ ਵਾਲਾ ਹੈ।
ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਜੇ ਅਸੀਂ ਹੁਣ punjab ਦੇ ਵੱਲ ਵੀ ਝਾਤ ਮਾਰ ਲਈਏ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਗਰਮੀ ਬਹੁਤ ਵੱਧ ਗਈ ਹੈ, ਤਾਂਵੇਂ Election ਦੇ ਵਿੱਚ ਵੀ ਬੜੀ ਗਹਿਮਾ ਗਹਿਮੀ ਚੱਲ ਰਹੀ ਹੈ। ਤਾਂ ਇੱਕ ਸਮਾਂ ਹੁੰਦਾ ਸੀ ਕਿ ਜਦੋਂ ਸਰਪੰਚੀ ਦੀਆਂ ਚੋਣਾਂ ਬਾਰੇ ਪਿੰਡ ਵਾਲਿਆਂ ਨੂੰ ਪਤਾ ਹੁੰਦਾ ਸੀ ਜਾਂ ਐਮਸੀ ਦੀਆਂ ਚੋਣਾਂ ਬਾਰੇ ਸ਼ਹਿਰ ਵਾਲਿਆਂ ਨੂੰ, ਵਾਰਡ ਵਾਲਿਆਂ ਨੂੰ ਪਤਾ ਹੁੰਦਾ ਸੀ, ਤਾਂ ਉੱਥੋਂ ਤੱਕ ਹੀ ਲੋਕ ਸੀਮਤ ਸੀਗੇ। ਜਾਂ ਜਦੋਂ ਐਮਐਲਏ ਦੀਆਂ ਵੋਟਾਂ ਹੁੰਦੀਆਂ ਸੀ ਉਦੋਂ ਸਭ ਨੂੰ ਲੱਗਦਾ ਹੁੰਦਾ ਸੀ ਕਿ ਹਾਂ ਵੋਟਾਂ ਹੈਗੀਆਂ ਨੇ, ਪਰ ਆਮ ਲੋਕਾਂ ਨੂੰ ਉਹਨਾਂ ਦੇ ਨਾਲ ਵੀ ਕੋਈ ਵਾਹ ਵਾਸਤਾ ਨਹੀਂ ਸੀ ਹੁੰਦਾ। ਪਰ Loksabha ਇਲੈਕਸ਼ਨਸ ਬਾਰੇ ਲੋਕ ਬਹੁਤ ਘੱਟ ਜਾਣਦੇ ਸੀ। ਇਹ ਪਹਿਲੀ ਵਾਰ ਹੋਇਆ ਕਿ ਲੋਕਾਂ ਨੂੰ Loksabhaelection ਦੇ ਵਿੱਚ ਵੀ ਇੰਟਰਸਟ ਹੋਇਆ।
ਵੱਖੋ ਵੱਖਰੀਆਂ ਪਾਰਟੀਆਂ ਦੇ ਦਿੱਗਜ ਲੀਡਰ punjab ਦੇ ਵਿੱਚ ਆਉਣ ਨੂੰ ਮਜਬੂਰ ਹੋ ਗਏ ਨੇ। ਇੰਜ ਲੱਗਦਾ ਹੈ ਵੀ ਜਿਵੇਂ Loksabhaelection ਦੇ ਵਿੱਚ punjab ਦਾ ਬਹੁਤ ਜ਼ਿਆਦਾ ਅਹਿਮ ਰੋਲ ਹੁੰਦਾ ਹੈ, ਕਿਉਂਕਿ ਪਿਛਲੇ ਪ੍ਰੋਗਰਾਮ ਦੇ ਵਿੱਚ ਆਪਾਂ ਦੱਸਿਆ ਸੀਗਾ ਕਿ ਨਰਿੰਦਰ ਮੋਦੀ ਪਟਿਆਲਾ ਦੇ ਵਿੱਚ ਰੈਲੀ ਕਰਨ ਆਏ, ਯੋਗੀ ਆਦਿੱਤਿਆਨਾਥ ਨੂੰ ਵੀ ਆਉਣਾ ਪਿਆ ਤੇ ਨਾਲ ਦੀ ਨਾਲ ਜਿਹੜੇ ਹੈਗੇ ਨੇ ਅਮਿਤ ਸ਼ਾਹ, ਉਹਨਾਂ ਨੂੰ ਵੀ ਆਉਣਾ ਪਿਆ। ਕੇਜਰੀਵਾਲ ਤਾਂ ਅਕਸਰ ਹੀ ਕਿਤੇ ਨਾ ਕਿਤੇ ਦੌਰੇ ਤੇ ਰਹਿੰਦੇ ਨੇ। ਉਸੇ ਤਰ੍ਹਾਂ ਹੀ ਜੇ ਰਾਹੁਲ ਗਾਂਧੀ ਦੀ ਗੱਲ ਕੀਤੀ ਜਾਵੇ ਜਾਂ ਪ੍ਰਿਯੰਕਾ ਗਾਂਧੀ ਦੀ ਗੱਲ ਕੀਤੀ ਜਾਵੇ ਜਾਂ ਹੋਰ ਵੀ ਵੱਡੇ ਲੀਡਰ ਨੇ ਜਿਹੜੇ punjab ਦੇ ਵਿੱਚ ਲਗਾਤਾਰ ਰੈਲੀਆਂ ਕਰਦੇ ਹੋਏ ਦਿਖਾਈ ਦਿੱਤੇ ਨੇ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ NRI ਜਿਹੜੇ ਸਾਡੇ ਭੈਣ ਭਰਾ ਨੇ, ਉਹ ਕੀ ਸੋਚਦੇ ਨੇ Loksabhaelection ਬਾਰੇ?
Thanks for concern. ਪਹਿਲੀ ਗੱਲ ਤਾਂ ਮੈਂ ਤੁਹਾਨੂੰ ਵੈਸੇ ਹੀ ਤੁਸੀਂ ਇਹ ਕਹਿ ਦਿੱਤਾ, ਟਾਈਮ ਦੇ ਲਈ ਸ਼ੁਰੂ ਕਰਤਾ, ਬਹੁਤ ਹੀ ਚੰਗੀ ਗੱਲ ਆ। ਜੇ ਅਸੀਂ ਇਤਿਹਾਸ ਦੇ ਪਿੱਛੇ ਦੇਖਿਆ ਜਾਵੇ ਜਾਂ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਜੀ ਤੋਂ, ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਤੋਂ ਦੇਖਿਆ ਜਾਵੇ ਲੈ ਕੇ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਉਸ ਵੇਲੇ ਕਹਿ ਦੇਣਾ ਜਦੋਂ ਜ਼ੁਲਮ ਕਰਨ ਆਉਂਦੇ ਸੀ, ਇੰਨਾ ਜ਼ੁਲਮ ਹੁੰਦਾ ਸੀ ਕਿ ਉਹ ਸਾਰੀ ਹਿਸਟਰੀ ਨੂੰ ਜੇ ਦੇਖਿਆ ਜਾਵੇ ਗੌਰ ਨਾਲ ਤੇ punjab ਹੀ ਸੀ ਉਹ ਸਾਂਝਾ, ਵਿੱਚ ਹੀ ਪਾਕਿਸਤਾਨ ਦਾ punjab, ਨਨਕਾਣਾ ਸਾਹਿਬ ਤੋਂ ਵਿੱਚ ਹੀ ਦੂਸਰਾ punjab. ਇਹੀ ਇੱਕ ਜਿਹੜੇ ਧਾੜਵੀ ਆਉਂਦੇ ਆ, ਜਿਹੜੇ ਲੁੱਟਣ ਆਉਂਦੇ ਆ, ਉਹਨਾਂ ਨੂੰ ਮੋੜ ਦਿੰਦਾ ਆ। ਹੁਣ ਕਿਉਂ ਨਾ ਇਹ ਪੰਜਾਬੀਆਂ ਦੇ ਆਪਣੇ ਖੂਨ ਦੇ ਵਿੱਚ ਆ, ਪੰਜਾਬੀ ਇਸ ਗੱਲ ਦੀ ਜੁਰਤ ਰੱਖਦੇ ਆ, ਪੰਜਾਬੀਆਂ ਦਾ ਇਹ ਸੁਭਾਅ ਆ, ਪਿਆਰ ਨਾਲ ਜੋ ਮਰਜ਼ੀ ਕਰ ਲੈਣ, ਕੋਈ ਕਰ ਲਵੇ, ਕਹਿ ਨਾ ਮੰਨਣ ਕਿਸੇ ਦੀ। ਜੇ ਇਹਨਾਂ ਤੇ ਕੋਈ ਜ਼ੁਲਮ ਕਰਦਾ, ਜਾਂ ਇਹਨਾਂ ਦੀ ਕੋਈ ਸੁਣਵਾਈ ਨਹੀਂ ਕਰਦਾ, ਜਾਂ ਇਹਨਾਂ ਨੂੰ ਸੜਕਾਂ ਤੇ ਬਿਠਾਈ ਰੱਖਣਾ, ਜਾਂ ਇਹਨਾਂ ਦੀ ਕੋਈ ਗੱਲ ਸੁਣਨੀ ਨਹੀਂ, ਅੱਜ ਤੱਕ ਕੋਈ ਨਿਆਂ ਹੋਇਆ ਹੀ ਨਹੀਂ ਕਦੀ ਵੀ। ਜੇ ਹੁਣ 1984 ਵੀ ਲੈ ਲਓ ਜਾਂ ਪਹਿਲਾਂ ਵੀ ਲੈ ਲਓ, ਉਹ ਤੋਂ ਬਾਅਦ ਦਾ ਵੀ ਤੁਸੀਂ ਜੇ ਸ਼ੁਰੂ ਤੋਂ ਲੈ ਕੇ ਇਤਿਹਾਸ ਦੇਖਦੇ ਆ ਤਾਂ ਇਹ punjab ਹੀ ਮੋੜਦਾ ਰਿਹਾ ਧਾੜਵੀਆਂ ਨੂੰ। ਜੇ ਲੁੱਟ ਕੇ ਲਿਜਾਂਦੇ ਸੀ, ਚਾਹੇ ਧੀਆਂ ਭੈਣਾਂ, ਤਨ ਮਨ ਧਨ, ਤਾਂ ਇਹ ਪੰਜਾਬੀ ਹੀ ਮੋੜਦੇ ਰਹੇ ਆ। ਤੁਹਾਡੇ ਸੂਰਬੀਰ ਪੰਜਾਬੀ ਦੁਨੀਆ ਤੇ ਇਹ ਕੋਈ ਹੁਣ ਵੱਖਰੀ ਗੱਲ ਨਹੀਂ ਹੈ। ਜਦੋਂ ਜਨਰਲ ਹਰੀ ਸਿੰਘ ਨਲੂਆ ਵਰਗੇ ਯੋਧਿਆਂ ਦਾ ਨਾਂ ਹਾਲੇ ਵੀ ਸਭ ਤੋਂ ਟੌਪ ਦੇ ਆਉਂਦਾ, ਤੇ ਸਿੱਖ ਰਾਜ ਦੇ ਉੱਤੇ ਜਦੋਂ ਆਪਾਂ ਮਾਣ ਕਰਦੇ ਹਾਂ ਸਰਕਾਰ ਤੇ ਖਾਲਸਾ ਸਿੱਖ ਰਾਜ ਦਾ, ਤਾਂ ਉਹਦੇ ਵਿੱਚ ਸਾਰਿਆਂ ਨੂੰ ਕਿੱਦਾਂ ਬਰਾਬਰਤਾ ਮਿਲਦੀ ਆ, ਚਾਹੇ ਮੰਦਿਰ ਆ, ਚਾਹੇ ਗੁਰਦੁਆਰਾ, ਚਾਹੇ ਮਸਜਿਦ ਆ, ਗੋਲਡ ਹਰੇਕ ਨੂੰ ਬਰਾਬਰ, ਜ਼ਮੀਨਾਂ ਹਰੇਕ ਨੂੰ ਬਰਾਬਰ, ਹੱਕ ਹਰੇਕ ਨੂੰ ਬਰਾਬਰ, ਕੈਬਨਿਟ ਹਰੇਕ ਬਰਾਬਰ। ਸੋ ਉਹ ਚੀਜ਼ਾਂ ਨੂੰ ਭਾਲਦੇ ਆ ਪੰਜਾਬੀ। ਜੇ ਹੁਣ loksabha ਆਉਂਦੀ ਆ ਤੇ ਇਹਦੇ ਵਿੱਚ ਵੀ ਭਾਲਦੇ ਆ। ਕਾਫੀ ਸਾਰੀ NRI ਦੀ ਇਹੀ ਉਮੀਦ ਆ, ਇਹ ਇੱਕ ਵੱਖਰਾ ਹੀ ਇਤਿਹਾਸ ਸਿਰਜਣਗੇ ਜਿੱਥੋਂ ਤੱਕ ਲੱਗ ਰਿਹਾ। ਉਮੀਦ ਵੀ ਕਰਦੇ ਆ ਅਸੀਂ, ਅਰਦਾਸ ਵੀ ਕਰਦੇ ਆ ਵੀ ਇਹ ਕਿਸੇ ਦੇ ਲੱਗ ਲਗਾ ਦੇ ਵਿੱਚ ਨਾ ਆਉਣ, ਜਿੱਦਾਂ ਹੁਣ ਤੁਹਾਡੇ ਕੁਛ ਇੱਕ ਨਿੱਜ ਸਵਾਰਥੀ ਬੰਦਿਆਂ ਨੇ ਪਾਰਟੀਆਂ ਬਦਲੀਆਂ, ਸਵੇਰ ਨੂੰ ਕਿਤੇ, ਰਾਤ ਨੂੰ ਕਿਤੇ, ਦੁਪਹਿਰ ਨੂੰ ਕਿਤੇ, ਕਿਤੇ ਪ੍ਰਧਾਨ, ਕਿਤੇ ਸੈਕਟਰੀ, ਕਿਤੇ MLA, ਕਿਤੇ MP, ਇਹਨਾਂ ਦਾ ਕੋਈ ਵਸਾਹ ਨਹੀਂ। ਸੋ ਦੇਖਣ ਦੇ ਵਿੱਚ ਆ ਰਿਹਾ ਆ, ਜਿੱਦਾਂ ਜਿੱਦਾਂ ਵੀ ਗੁਰੂ ਸਾਹਿਬ ਨੇ ਇਹਨਾਂ ਨੂੰ ਬਖਸ਼ਿਸ਼ਾਂ ਕੀਤੀਆਂ, ਗੁਰੂ ਸਾਹਿਬ ਦੇ ਆਦੇਸ਼ ਹੁੰਦੇ ਰਹੇ ਆ, ਪੰਜਾਬੀਆਂ ਨੇ ਹੀ ਮੂੰਹ ਤੋੜਿਆ। ਜਿਹੜੇ ਇੱਕ ਤੰਤਰ ਸੀਗਾ ਪਹਿਲਾਂ, ਉਸ ਵੇਲੇ ਵੀ ਇਹੀ ਖਾਸ ਧਿਆਨ ਰੱਖਣ ਵਾਲੀ ਗੱਲ ਆ ਵੀ ਪ੍ਰਚਲਿਤ ਜਿਹੜੀ ਉਸ ਵੇਲੇ ਗੁਰੂ ਸਾਹਿਬਾਨਾਂ ਵੇਲੇ ਰਾਜਸੀ ਸਿਧਾਂਤ ਸੀਗਾ, ਇੱਕ ਫੁਰਕੀ ਸੀ।
ਹੈ ਨਵਦੀਪ? ਉਦੋਂ ਉਹ ਵੀ ਸੀ ਇੱਕ ਪੁਰਖੀ ਤੇ ਉਹ ਦੈਵੀ ਅਧਿਕਾਰਾਂ ਵਾਲੇ ਸਨ, ਆਪਣੀ ਮਰਜ਼ੀ ਕਰਦੇ ਸੀ, ਜ਼ੁਲਮ ਕਰਦੇ ਸੀ। ਇਹੀ ਸਿਧਾਂਤ ਨੂੰ ਤੋੜ ਕੇ ਸਿੱਖ ਧਰਮ ਨੇ ਫਿਰ ਇੱਕ ਪੁਰਖ ਦੀ ਜਗ੍ਹਾ ਉਹ ਪੰਜ ਪਿਆਰਿਆਂ ਦਾ ਦਿੱਤਾ। ਉਹ ਤੋਂ ਬਾਅਦ ਸਿੱਖ ਧਰਮ ਨੇ ਇਹੀ ਸਿਧਾਂਤ ਸੰਗਤਾਂ ਨੂੰ ਸੰਗਤਾਂ ਦੀ ਪੰਜ ਪੁਰਖੀ ਲੀਡਰਸ਼ਿਪ ਦਿੱਤੀ। ਫਿਰ ਉਹ ਪੰਜ ਪਿਆਰੇ ਤੇ ਸਰਬੱਤ ਖਾਲਸਾ ਦਾ ਰੂਪ ਬਣਿਆ, ਜਿਹਦੇ ਵਿੱਚ ਕਿ ਹੁਣ ਇੱਧਰਲੀਆਂ ਸਰਕਾਰਾਂ ਵੀ ਡੈਮੋਕ੍ਰੇਸੀ ਸੋ ਕਾਲਡ ਆਪਾਂ ਕਹਿੰਦੇ ਆ, ਚਾਹੇ ਹਿਊਮਨ ਰਾਈਟਸ ਆ, ਚਾਹੇ ਰਿਲੀਜੀਅਸ ਰਾਈਟ ਆ। ਜੇ ਪ੍ਰੈਸ ਦੀ ਗੱਲ ਕਰਦੇ ਆ ਤਾਂ ਗੁਰੂ ਅਰਜਨ ਸਾਹਿਬ ਜੀ ਨੇ ਉਹ ਜਿਹੜੀ ਐਡੀਟਿੰਗ ਕੀਤੀ ਆ, ਉਹਨਾਂ ਅੱਗੇ ਸਾਡਾ ਸਦਾ ਹੀ ਸਾਰਿਆਂ ਦਾ ਸਿਰ ਝੁਕਦਾ ਰਹਿਣਾ ਆ, ਕਿਉਂਕਿ ਸਾਰਿਆਂ ਭਗਤਾਂ ਨੂੰ, ਹਰੇਕ ਜਾਤਾਂ ਨੂੰ ਇਕੱਠੇ ਕਰਕੇ ਇੱਕ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਸਾਹਮਣੇ ਲਿਆਉਣਾ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਜੇ ਤੁਸੀਂ ਫੋਲੋ ਕਰੋਗੇ, ਇਹ ਸਾਰੇ ਭਿੰਨ ਭੇਦ ਧਿਆਨ ਨਾਲ ਦੇਖੋਗੇ ਤਾਂ ਮਿਟਣਗੇ, ਨਹੀਂ ਤਾਂ ਉਹਨਾਂ ਨੂੰ ਲਾਗਬਾਜੀ ਰਹਿਣੀ ਆ, ਉਹ ਤੁਹਾਡੇ ਨਾਲ ਈਰਖਾ ਕਰਦੇ ਹੀ ਰਹਿਣਗੇ, ਦੁਸ਼ਮਣ ਹੀ ਰਹਿਣਗੇ। ਸੋ ਇਹਨਾਂ ਨੂੰ ਮੋੜਨ ਵਾਸਤੇ NRIs ਦਾ ਤੇ ਹੋਰ ਬਾਹਰ ਬੈਠਿਆਂ ਦਾ ਜਾਂ ਅੰਦਰ ਬੈਠੇ ਲੋਕਾਂ ਦਾ punjab ਦੇ ਅੰਦਰ ਉਹ ਜ਼ਰੂਰ ਫਰਜ਼ ਬਣਦਾ, ਜਿਹੜਾ ਤੁਸੀਂ ਭੈਣ ਜੀ ਇਹ ਕਿਹਾ ਹੁਣੇ ਹੀ ਵੀ ਉਹ ਇਸ ਵਾਰੀ ਲੋਕ ਸਭਾ ਦੇ ਵਿੱਚ ਬਹੁਤ ਸਾਰੇ ਇੰਟਰਸਟਡ ਆ, ਆਪਣਾ ਸ਼ੌਂਕ ਦਿਖਾਉਂਦੇ, ਦੱਸਦੇ ਕੁਛ ਨਹੀਂ। ਬਿਲਕੁਲ ਹੀ ਇੱਦਾਂ ਹੀ ਚਾਹੀਦਾ। ਆਸ ਕਰਦੇ ਹਾਂ ਵੀ ਚੰਗੇ ਹੀ ਨਤੀਜੇ ਦੇਣਗੇ, ਜਿਨ੍ਹਾਂ ਤੋਂ ਅੱਗੇ ਬਾਕੀਆਂ ਨੂੰ ਵੀ, ਬਾਕੀ ਤੁਹਾਡੇ ਦੇਸ਼ ਦੇ ਬਸ਼ਿੰਦਿਆਂ ਨੂੰ ਵੀ ਚੰਗੇ ਪਾਸੇ ਲਈ ਇਹ ਮੂੰਹ ਮੋੜ ਸਕਣ। ਉਮੀਦ ਇਹੀ ਆ। ਧੰਨਵਾਦ ਤੁਹਾਡਾ ਸਾਰਿਆਂ ਦਾ। ਸੋਚ ਸਮਝ ਕੇ ਬਿਲਕੁਲ ਵੋਟਾਂ 'ਚ ਹਿੱਸਾ ਲੈਣਾ ਚਾਹੀਦਾ ਆ। ਗੁਰੂ ਸਾਹਿਬ ਦੇ ਆਦੇਸ਼ ਨੂੰ ਫੋਲੋ ਰੱਖੋ, ਬੇਅਦਬੀਆਂ ਦਾ ਚੇਤਾ ਨਾ ਭੁੱਲੋ, ਆਪਣੇ 84 ਦਾ ਚੇਤਾ ਬਿਲਕੁਲ ਨਹੀਂ ਭੁੱਲਣਾ। ਅੱਜ ਤੱਕ ਕੋਈ ਨਿਆਂ ਨਹੀਂ ਹੋਇਆ, ਧੀਆਂ ਭੈਣਾਂ ਦੀਆਂ ਬੇਅਦਬੀਆਂ ਹੁੰਦੀਆਂ ਆ, ਬਲਾਤਕਾਰ ਹੁੰਦੇ ਆ, ਹਾਲੇ ਵੀ ਹੁੰਦੇ ਰਹੇ ਆ ਲੇਟੈਸਟਲੀ। ਇਹਨਾਂ ਸਾਰਿਆਂ ਮੁੱਦਿਆਂ ਨੂੰ, ਰੁਜ਼ਗਾਰ ਕਿਸੇ ਕੋਲ ਹੈ ਨਹੀਂ, ਨਵੀਂ ਜਨਰੇਸ਼ਨ ਬਾਹਰ ਜਾ ਰਹੀ ਆ, ਪੇਰੈਂਟਸ ਇਕੱਲੇ ਉੱਥੇ ਬੈਠੇ ਆ, ਬਹੁਤ ਸਾਰੇ ਮੁੱਦੇ ਆ, ਸਿਹਤ ਸਹੂਲਤਾਂ ਦਾ ਕੁਛ ਨਹੀਂ ਹੈਗਾ, ਸੜਕਾਂ ਦੇ ਤੁਹਾਡੇ ਕੋਈ ਰੋਲ ਨਹੀਂ ਹੈਗੇ। ਸਿਸਟਮ ਨੂੰ ਬਿਲਕੁਲ ਔਰ ਬੇਰੁਜ਼ਗਾਰੀ ਨੂੰ ਰੁਜ਼ਗਾਰ ਦੇ ਵਿੱਚ ਬਦਲਣ ਵਾਸਤੇ, ਕੰਮਾਂ ਕਾਰਾਂ ਚਲਾਉਣ ਵਾਸਤੇ ਬਾਹਰ ਆ ਕੇ ਇਹੀ ਪੰਜਾਬੀ ਇਹਨਾਂ ਦੇਸ਼ਾਂ ਨੂੰ ਮਾਈਗ੍ਰੇਸ਼ਨ, ਇੱਥੇ ਦੇਸ਼ ਕਹਿੰਦੇ ਤਾਂ ਹੈ ਨਵਦੀਪ, ਇਹ ਬੰਦ ਕਰੂਗੇ। ਬਹੁਤ ਸਾਰੇ ਸਾਡੇ ਪੁਰਾਣੇ ਆਏ ਸੱਜਣਾਂ ਨੇ ਦੱਸਿਆ, ਐਗਰੀਕਲਚਰ ਦੇ ਵਿੱਚ ਵੀ ਜਿੰਨੇ ਵੀ ਆਏ ਆ, ਉਹਨਾਂ ਨੇ ਇਸ ਦੇਸ਼ ਨੂੰ, ਇਹਨਾਂ ਦੇਸ਼ਾਂ ਨੂੰ ਵੀ ਪ੍ਰਫੁੱਲਤ ਕੀਤਾ, ਜਦੋਂ ਕਿ ਹਾਲੇ ਵਿਕਸਿਤ ਦੇਸ਼ ਖਾਸ ਕਰਕੇ Australia ਨਹੀਂ ਸੀਗਾ ਜਦੋਂ ਅਸੀਂ ਇੱਥੇ ਆਏ ਅੱਜ ਤੋਂ 30 ਸਾਲ ਪਹਿਲਾਂ, ਫਿਰ ਇਹ ਵਿਕਸਿਤ ਹੋਇਆ। ਖਾਸ ਕਰਕੇ ਮਾਈਗ੍ਰੈਂਟਸ ਦਾ ਬਹੁਤ ਰੋਲ ਆ। ਅਸੀਂ ਇਹ ਵੀ ਦੱਸ ਦਿੰਦੇ ਆ, ਚਾਹੇ ਆਸਟ੍ਰੇਲੀਅਨ ਲੇਬਰ ਪਾਰਟੀ ਆ, ਚਾਹੇ ਲਿਬਰਲ ਪਾਰਟੀ ਆ, ਤੁਹਾਡਾ ਮਾਈਗ੍ਰੇਸ਼ਨ ਤੋਂ ਬਗੈਰ ਗੁਜ਼ਾਰਾ ਨਹੀਂ ਹੋਣਾ। ਉਹ ਵੱਖਰੀ ਗੱਲ ਆ, ਜਿਹੜੇ ਕਿੱਤੇ ਦੇ ਵਿੱਚ ਤੁਸੀਂ ਆਉਂਦੇ, ਜਿਹੜੇ ਪੂਲ ਚ ਆਉਂਦੇ ਆ, ਉਹ ਪੂਲ ਚ ਨਹੀਂ, ਕਈ ਵਾਰੀ ਹੋਰ ਪਾਸੇ ਚਲੇ ਜਾਂਦੇ ਆ, ਡਰਾਈਵਿੰਗ ਜਾਂ ਹੋਰ ਪਾਸੇ, ਪਰ ਫੇਰ ਵੀ ਇਹ ਮਾਈਗ੍ਰੈਂਟਸ ਹੀ ਆ, ਤੁਸੀਂ ਹੋਈ ਆ ਜਿਹਨਾਂ ਇਹਨਾਂ ਦੇਸ਼ਾਂ ਨੂੰ ਵੀ ਚਲਾ ਰਹੇ ਆ। ਕਿਰਤੀ ਹੋ ਤੁਸੀਂ, ਗੁਰੂ ਨਾਨਕ ਦੇ ਵੰਡ ਕੇ ਛਕਦੇ ਹੋ, ਸਾਰਿਆਂ ਦਾ ਭਲਾ ਸੋਚਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ, ਕਰਨੈਲ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਬੇਹੱਦ ਪਿਆਰ ਕਰਦੇ ਹੋ, ਉਸ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਂਦਾ ਹੈ। ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਗਰਾਊਂਡ ਲੈਵਲ ਦੀ ਸਾਰੀ ਜਾਣਕਾਰੀ ਤੁਹਾਡੇ ਤੱਕ ਮੁਹੱਈਆ ਕਰਵਾਈ ਜਾ ਸਕੇ। ਕੋਈ ਸਵਾਲ ਹੁੰਦਾ ਹੈ, ਕੋਈ ਸੁਝਾਅ ਹੁੰਦਾ ਹੈ, ਉਹ ਵੀ ਤੁਸੀਂ ਕਮੈਂਟ ਦੇ ਜ਼ਰੀਏ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੀ। ਮਿਲਾਂਗੇ ਆਪਾਂ ਅਗਲੇ ਹਫਤੇ ਫਿਰ ਤੋਂ ਸਾਡੇ ਖਾਸ ਪ੍ਰੋਗਰਾਮ Australia ਡਾਇਰੀ ਦੇ ਵਿੱਚ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।